Sanghera ਪਿੰਡ ਇੱਕ ਅਜਿਹਾ ਜਿਹਾ ਪਿੰਡ ਹੈਗਾ ਜਿਹਦੇ ਵਿੱਚ 911 ਦੀ ਗਿਣਤੀ ਸਾਰੇ ਪੰਜਾਬ ਨਾਲੋਂ ਵੱਧ ਹੋਣੀ ਆ। ਕਿਵੇਂ ਹੁਣ ਚਲਾਈ ਦੇ ਵਿੱਚ ਫਰਕ ਪਿਆ?
ਮੈਂ ਕਹਿੰਦਾ ਜੀ ਕਾਹਨੂੰ ਕਹਿੰਦਾ 22 ਤਵੀਆਂ ਪਾ ਕੇ ਐਂ ਕਹਿੰਦਾ ਬਈ ਪਿਛਲੇ ਆ ਜੇ ਨਵਾਂ ਏਜੰਸੀ ਵਾਲਾ ਜਿਹੜਾ ਹੁੰਦਾ।
ਹਾਂ, ਠੀਕ ਹੈ। ਚਾਹੇ ਜਿਹੜਾ ਆਹ tractor 4x4 ਦੇ ਵਿੱਚ ਰੈਡੀ ਹੋਇਆ, ਠੀਕ ਹੈ, ਇਹ 4x4 ਦੇ ਵਿੱਚ ਇੰਨਾ ਕੁ ਜ਼ਿਆਦਾ ਵਧੀਆ ਰੈਡੀ ਹੋਇਆਗਾ ਵੀ ਪ੍ਰੋਪਰ ਜੇ ਤੁਸੀਂ ਕੋਈ ਵੀ ਹੋਰ tractor ਦੇਖੋਗੇ ਅੱਜ ਕੱਲ੍ਹ ਜਿਹੜੇ ਨਵੀਂ ਟੈਕਨੋਲੋਜੀ ਦੇ 4x4 ਆ ਰਹੇ ਨੇ ਨਾ, ਉਹਨਾਂ ਦੇ ਬਰਾਬਰ ਪਰਫਾਰਮੈਂਸ, ਉਹਨਾਂ ਦੇ ਬਰਾਬਰ ਜਿਹੜੀ ਇਹਦੀ ਫਿਟਿੰਗ ਸਾਰੀ ਹੋਈ ਆ ਉਹਦੀ ਕੁਆਲਿਟੀ, ਤਾਂ ਤੁਸੀਂ ਉਹਨਾਂ ਦੇ ਬਰਾਬਰ ਕੰਪੈਰੀਜ਼ਨ ਇਸ ਚੀਜ਼ ਨੂੰ ਕਰ ਸਕਦੇ ਹੋ। ਜੇ ਆਪਾਂ ਕੱਲੀ ਕੱਲੀ ਚੀਜ਼ ਦੇਖੀਏ ਨਾ ਤਾਂ ਦੇਖ ਕੇ ਬੰਦੇ ਦਾ ਮਨ ਖੁਸ਼ ਹੁੰਦਾ ਹਨਾ। ਤੇ ਇਸ ਟਾਈਮ ਮੈਂ ਖੜਾ ਭੰਗੂ ਐਗਰੋ ਟੈੱਕ ਸੰਘੇੜਾ, ਤੁਸੀਂ ਦੇਖ ਸਕਦੇ ਹੋ ਇੱਥੇ ਹਰ ਤਰ੍ਹਾਂ ਦੇ ਟਰੈਕਟਰਾਂ ਦਾ ਕੰਮ ਤਸੱਲੀ ਬਖਸ਼ ਕੀਤਾ, special 4x4 power steering, disc brake, ਪੈਰਦਾਨ। ਤੇ ਜਿਹੜਾ ਇਹ ਪਾਵਰ ਸਟੀਅਰਿੰਗ ਹੋਇਆਗਾ ਜਾਂ ਇਹਦੇ ਵਿੱਚ 4x4 ਦਾ ਕੰਮ ਹੋਇਆਗਾ, ਉਹ ਸਵਰਨ ਬਾਈ ਹੋਰਾਂ ਨੇ ਕੀਤਾਗਾ। ਸਵਰਨ, ਕੀ ਹਾਲ ਚਾਲ ਹੈ?
ਵਧੀਆ ਬਾਈ ਜੀ, ਸਤਿ ਸ਼੍ਰੀ ਅਕਾਲ ਬਾਈ।
ਸਤਿ ਸ਼੍ਰੀ ਅਕਾਲ ਬਾਈ। ਸਵਰਨ ਦੇ ਨਾਲ ਜੇ ਮੈਂ ਕਹਾਂ ਇਹ ਚੌਥੀ ਪੰਜਵੀਂ ਵੀਡੀਓ ਹੈਗੀ ਆਹ, ਸਵਰਨ ਦੀ ਸਾਰੀ ਟੀਮ ਹੈਗੀ, ਜਿਹੜੇ ਜਿਹੜੇ ਬਾਈ ਸਾਰੇ ਰਲ ਮਿਲ ਕੇ ਇਹ ਕੰਮ ਕਰ ਰਹੇ ਨੇ। ਇਹ ਨਹੀਂ ਹੈਗਾ ਵੀ ਕਿਸੇ ਇੱਕ ਬੰਦੇ ਦਾ ਦਿਮਾਗ ਆ ਹਨਾ, ਜਿਵੇਂ ਆਪਾਂ ਕਹਿ ਦਈਏ ਵੀ ਸਾਰੇ ਬਾਈ ਤਜਰਬੇਕਾਰ ਨੇ ਪੂਰੇ ਆਪਣੇ ਆਪ ਦੇ ਵਿੱਚ। ਕਈ ਵੀਰ ਜਦੋਂ HMT ਦੀਆਂ ਏਜੰਸੀਆਂ ਹੁੰਦੀਆਂ ਸੀ ਪੰਜਾਬ ਦੇ ਵਿੱਚ ਤਾਂ ਉਹਨਾਂ ਏਜੰਸੀਆਂ ਦੇ ਵਿੱਚ ਕੰਮ ਕਰਦੇ ਰਹੇ ਨੇ, ਠੀਕ ਹੈ। ਜਿਵੇਂ ਸਵਰਨ ਤਾਂ ਆਪਣਾ ਵੈਸੇ ਹੀ ਕਾਢੂ ਬੰਦਾ ਗਾ, ਮੈਂ ਕਹਿੰਦਾ ਤੀਜੀ ਚੌਥੀ ਵੀਡੀਓ ਹੈ, ਕਦੇ ਲੇਜ਼ਰ ਲੈਵਲਰ ਦੀ ਕੋਈ ਟੈਕਨੋਲੋਜੀ ਹੁੰਦੀ ਹੈ, ਕਦੇ AC cabin ਦੀ tractor ਦੀ, ਕਦੇ ਕੁਛ ਕਦੇ ਕੁਛ, ਠੀਕ ਹੈ। ਤੇ ਹੁਣ ਸਵਰਨ ਜਿਹੜਾ ਇਹ ਕੰਮ ਮਤਲਬ ਵੱਡੇ ਲੈਵਲ ਦੇ ਉੱਤੇ ਹੁਣ ਸ਼ੁਰੂ ਹੋ ਗਿਆ, ਪਹਿਲਾਂ ਤਾਂ ਚਲੋ ਆਪਾਂ ਆਪਦੇ ਚੀਜ਼ਾਂ ਦਾ ਕਰਦੇ ਰਹੇ ਸੀ ਹਨਾ, ਇਹ ਕਿੱਥੋਂ ਕਿਵੇਂ ਕਿੱਧਰ ਨੂੰ ਗੇਮ ਘੁੰਮ ਗਈ ਇਹ?
ਹਾਂਜੀ ਬਾਈ। ਇਹ ਵੀਰੇ ਜਿਵੇਂ ਹੁਣ ਆਪਣੇ ਟ੍ਰੈਂਡ ਚੱਲ ਪਿਆ ਸੀ 4 ਵੀਲ ਦਾ ਹਨਾ, ਜਿਵੇਂ 911 ਦਾ ਮੂਸੇ ਵਾਲੇ ਤੋਂ ਬਾਅਦ ਟ੍ਰੈਂਡ ਤੁਹਾਨੂੰ ਪਤਾ ਹੀ ਆ ਨਾ, ਬਹੁਤ ਜ਼ਿਆਦਾ ਟ੍ਰੈਂਡ ਹੋਇਆ।
ਹਾਂ, ਬਹੁਤ ਬਹੁਤ ਜ਼ਿਆਦਾ, ਹਾਂ।
ਤੇ ਇਹ ਮੇਰਾ ਮਿੱਤਰ ਸੀਗਾ, ਪਹਿਲੇ ਦਿਨ ਤੋਂ ਮੇਰੇ ਡੈਡੀ ਹੋਰੀਆਂ ਨਾਲ ਆੜੀ ਸੀ। ਇਹ ਬਾਈ ਵੀ ਸਵਰਨ ਤੇ ਮੈਂ ਵੀ ਸਵਰਨ।
ਠੀਕ ਹੈ, ਸਵਰਨ ਸਵਰਨ ਹੋ ਗਏ।
ਤੇ ਪਹਿਲਾਂ ਅਸੀਂ ਕੰਬਾਈਨਾਂ ਦਾ ਕੰਮ ਕਰਦੇ ਸੀ। ਇਹ ਬਾਈ ਨੇ ਸਭ ਤੋਂ ਪਹਿਲਾਂ DI ਕੀਤਾ ਸੀ।
ਹਾਂ
ਹੁਣ ਤਾਂ ਬਹੁਤ ਕਹਿੰਦੇ ਵੀ ਮੈਂ ਕਰਿਆ ਵੀ, ਜਾਂ ਬਹੁਤ ਲੋਕ ਕਹਿਣ ਲੱਗੇ, ਪਰ ਬਾਈ ਨੇ ਸਭ ਤੋਂ ਪਹਿਲਾਂ 5711 DI ਕੀਤਾ ਸੀਗਾ।
ਹਾਂ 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 ਠੀਕ ਹੈ।
ਉਸ ਤੋਂ ਬਾਅਦ 92, ਉਹ 92 ਤੋਂ ਵੀ ਪਹਿਲਾਂ ਦੀ ਗੱਲ ਆ ਬਾਈ।
ਕਿਹੜੇ ਸੰਨ ਦੀ ਗੱਲ ਹੋਣੀ ਆ ਉਹ? 92 ਤੋਂ ਪਹਿਲਾਂ ਦੀ।
ਹਾਂ, ਉਹ ਜਦੋਂ 25 ਬਾਈ ਆਇਆ ਸੀ ਤੇ ਉਦੋਂ
91 ਚ 25 ਬਈ ਆਇਆ।
ਠੀਕ ਠੀਕ, 91 ਦੇ ਵਿੱਚ 25 ਬਾਈ ਆਇਆ।
91 ਚ ਆਇਆ ਸੀ। ਹਾਂ, ਉਦੋਂ ਆਇਆ ਸੀਗਾ। ਤੇ 92 ਦੇ ਵਿੱਚ ਬਾਈ ਨੇ ਫਿਰ 911 ਨੂੰ DI ਕੀਤਾ ਸੀਗਾ।
ਠੀਕ ਹੈ।
ਤੇ ਬਾਈ ਥੋੜਾ ਮੋਬਾਈਲ ਕੰਨੀਓ ਹੱਥ ਤੰਗ ਕਰਕੇ ਤੇ ਫਿਰ
ਹਾਂ
ਨਹੀਂ ਪਤਾ ਨਹੀਂ ਬਈ, ਅਨਪੜ੍ਹ ਕਰਕੇ ਯਾਰ ਕਹਿ ਦਈਏ।
ਵੀਡੀਓ ਨੂੰ ਅਨਪੜ੍ਹ ਕਰ ਤੇ DI ਸਭ ਤੋਂ ਪਹਿਲਾਂ ਬਾਈ ਨੇ ਕੀਤਾ ਸੀ ਸਾਡੇ ਏਰੀਆ ਦੇ ਵਿੱਚ ਕਹਿ ਸਕਦੇ ਹਾਂ, ਬਾਹਰ ਦਾ ਤਾਂ ਚਲੋ।
ਹਾਂ, ਠੀਕ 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 ਹੈ। ਬਾਈ ਨੇ ਕੀਤਾ। ਹਾਂ, ਨਹੀਂ ਦੇਖ ਤੁਹਾਡਾ ਪਿੰਡ ਹੈਗਾ ਜਿਹੜਾ ਇਹ ਆਪਾਂ ਕਹਿ ਦਈਏ ਵੀ ਇੱਕ ਜਮਾ ਮੰਨਿਆ ਪਰਮੰਨਿਆ ਪਿੰਡ ਹੈਗਾ, 5911 ਦੇ ਵਿੱਚ ਹੈ ਨਾ?
ਹਾਂਜੀ ਬਾਈ।
911 ਦੀ ਜਿੱਡੀ ਵੱਡੀ ਮਾਰਕੀਟ 911 ਤੁਹਾਡੇ ਪਿੰਡ ਦੇ ਵਿੱਚ ਹੈ, ਇੰਨੀ ਮੈਨੂੰ ਲੱਗਦਾ ਸਾਰੇ ਪੰਜਾਬ 'ਚ ਨਹੀਂ ਹੋਣੀ।
ਨਹੀਂ, ਬਹੁਤ ਐ ਸੀ ਵੀਰੇ, ਸਾਡੇ ਮੰਨ ਲਓ tractor ਵਾਲੀਆਂ 70 72 ਮਸ਼ੀਨਾਂ ਹੁੰਦੀਆਂ ਸੀ।
ਹਾਂ ਹਾਂ,
ਸਾਡਾ ਐਡਾ ਪਿੰਡ ਆ, ਸਾਰਾ
ਸਾਰਿਆਂ ਦੇ ਨਾਲ
ਸਾਰਿਆਂ ਦੇ 911, ਕਿਉਂਕਿ 911 ਤੋਂ ਬਿਨਾ ਕੋਈ ਹੋਰ tractor ਉਦੋਂ ਹੈ ਵੀ ਨਹੀਂ ਚੱਜ ਦਾ।
911 ਹੀ ਹੁੰਦਾ ਸੀ। ਜਦੋਂ ਜੌਂਡੀਅਰ ਆਇਆਗਾ ਉਦੋਂ ਇਹਦਾ ਟ੍ਰੈਂਡ ਘਟਿਆ ਸੀ।
ਹੂੰ ਹੂੰ
ਜੌਂਡੀਅਰ ਨੇ ਆ ਕੇ ਥੋੜਾ ਜਿਹਾ ਇਹਦਾ ਟ੍ਰੈਂਡ ਘਟਾਤਾ ਸੀਗਾ, ਕਿਉਂਕਿ ਜੌਂਡੀਅਰ ਪੀਟੀਓ ਪਾਵਰ ਤੋਂ ਜ਼ਿਆਦਾ ਆ ਗਿਆ ਸੀ।
ਘਟਾਤਾ ਸੀ। ਹਾਂ। ਹੂੰ
ਪਰ ਇਹਦੇ 'ਚ ਜਿਹੜਾ ਇਹਦੀਆਂ ਖੂਬੀਆਂ ਸੀਗੀਆਂ, ਜਿਵੇਂ ਰਿਵਰਸ ਪੀਟੀਓ ਪਹਿਲਾਂ ਤੋਂ ਆਉਂਦਾ ਸੀਗਾ, ਡਬਲ ਕਲੱਚ ਪਹਿਲਾਂ ਤੋਂ ਆਉਂਦਾ ਸੀਗਾ।
ਹੂੰ ਹੂੰ
ਉਦੋਂ ਮਸ਼ੀਨਾਂ ਵੀ ਇਹੋ ਜਿਹੀਆਂ ਹੁੰਦੀਆਂ ਸੀ ਵੀ ਆਪਾਂ ਨੂੰ ਬੈਕ ਮੋੜਨੀਆਂ ਪੈਂਦੀਆਂ ਸੀ, ਚੋਕ ਚਾਕ ਹੋ ਜਾਂਦੀਆਂ ਸੀ।
ਮੋੜਨੀਆਂ ਪੈ, ਚੋਕ ਚਾਕ ਹੋ ਜਾਂਦੀਆਂ। ਹਾਂ।
ਪਰ ਜਦੋਂ ਜੌਂਡੀਅਰ ਆਇਆ ਉਦੋਂ ਥੋੜਾ ਜਿਹਾ ਬੈਕ ਫੁੱਟ ਤੇ ਵਗ ਗਿਆ, ਤੇ ਹੁਣ ਮੂਸੇ ਵਾਲੇ ਤੋਂ ਬਾਅਦ ਤੁਹਾਨੂੰ ਪਤਾ ਹੈ ਫੇਰ ਦੁਬਾਰੇ ਟ੍ਰੈਂਡ 'ਚ ਆ ਗਿਆ, ਦੁਬਾਰੇ ਬਹੁਤ ਮੰਗ ਹੈ।
ਹੂੰ ਦੁਬਾਰੇ ਫੇਰ 911 ਉੱਠ ਖੜੇ। ਹਾਂ। ਤੇ ਜਿਹੜੇ ਹੁਣ ਆਪਾਂ ਇਹ tractor ਰੈਡੀ ਕੀਤੇ ਨੇਗੇ, ਆਪਾਂ ਪਹਿਲਾਂ ਸਭ ਤੋਂ ਪਹਿਲਾਂ ਚੱਲ ਇਹਦੀ ਗੱਲ ਕਰਦੇ ਹਾਂ ਅੱਜ 4x4 ਵਾਲੇ ਦੀ।
ਹਾਂਜੀ ਬਾਈ, ਹਾਂਜੀ।
ਇਹਦੇ ਵਿੱਚ ਕਿਹੜੀਆਂ-ਕਿਹੜੀਆਂ ਚੀਜ਼ਾਂ ਆਪਾਂ ਆਪਣੇ ਵੱਲੋਂ ਕੀਤੀਆਂ ਨੇਗੀਆਂ?
ਇਹਦਾ ਵੀਰੇ ਦੇਖੋ, ਆਪਾਂ ਜਿਹੜਾ ਮੰਨ ਲਓ ਵੀ ਟੋਟਲ ਕੰਮ ਆਪਾਂ ਆਪਦੇ ਹੱਥੀਂ ਕੀਤਾ ਹੈਗਾ, ਕੱਲੀ ਕੱਲੀ ਚੀਜ਼।
ਠੀਕ ਹੈ। ਹਾਂ,
ਤੇ ਪੇਂਟ ਆਪਣਾ ਵੀਰ ਚਮਕੌਰ ਹੈ, ਇਹ ਕਰਦਾ ਹੈਗਾ ਆਪਣਾ ਕੰਮ ਪੇਂਟ ਦਾ।
ਠੀਕ ਠੀਕ ਹੈ, ਬਾਈ ਨੇ ਕੀਤਾ। ਪੇਂਟ ਦੀ ਕੁਆਲਿਟੀ ਵੀ ਪੂਰੀ ਲਾਜਵਾਬ ਆ।
ਤੇ ਇਹਦੇ ਵਿੱਚ ਵੀਰੇ ਜਾਣੀ ਕਿ ਜਿਹੜੇ ਸਭ ਤੋਂ ਮੇਨ ਗੱਲ ਆ, ਜੇ ਮੰਨ ਲਓ ਵੀ tractor ਦੇ ਵਿੱਚ ਸਮਾਨ ਸਾਡੀ ਮਰਜ਼ੀ ਦਾ ਪਾਉਂਦਾ ਬੰਦਾ, ਦੁਕਾਨ ਜਿਹੜੀ ਤੋਂ ਮਰਜ਼ੀ ਲੈ ਲੇ, ਸਾਨੂੰ ਕੋਈ ਦਿੱਕਤ ਨਹੀਂ, ਕਿਉਂਕਿ ਅਸੀਂ ਨਾ ਕਿਸੇ ਤੋਂ ਕਮਿਸ਼ਨ ਲੈਣਾ।
ਹਾਂ ਹਾਂ, ਕੋਈ ਦਿੱਕਤ ਨਹੀਂ। ਹਾਂ,
ਤੇ ਇਹਦੀ ਜੇ ਸਾਡੇ ਸਮਾਨ ਮੁਤਾਬਕ ਪਾਇਆ ਹੋਊ ਤਾਂ 1 ਸਾਲ ਦੀ ਫੁੱਲ ਗਾਰੰਟੀ ਸਾਡੀ ਹੋਊਗੀ।
ਠੀਕ ਹੈ, ਕਿੰਨਾ ਮਰਜ਼ੀ ਵੱਢ ਲੈ tractor ਨਾਲ।
ਇੱਕ ਜਿੰਨਾ ਮਰਜ਼ੀ ਇਹਨੂੰ ਵੱਢ ਲੈ ਬਾਈ,
ਕਿੰਨਾ ਮਰਜ਼ੀ ਕੰਮ ਲੈ ਲੈ ਬੰਦਾ।
ਹਾਂ।
ਜਿੰਨਾ ਮਰਜ਼ੀ ਕੰਮ ਲੈ ਲੈ, ਜਿਹੜਾ ਵੀ ਕੁਛ ਇਹਦਾ ਖਰਾਬ ਹੋਊਗਾ ਉਹ ਸਾਡੀ ਜਿਵੇਂ ਕੰਪਨੀ ਗਾਰੰਟੀ ਦਿੰਦੀ ਆ, 1 ਸਾਲ ਦੀ ਗਾਰੰਟੀ ਅਸੀਂ ਦਿੰਦੇ ਆ tractor ਤੇ।
ਹੂੰ ਹੂੰ ਠੀਕ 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 ਹੈ।
ਤੇ ਇਹਦੇ ਵਿੱਚ ਵੀਰੇ ਕਰਾਰੋ ਦਾ ਹਿੱਸਾ, ਫਰੰਟ ਵਾਲਾ ਕਰਾਰੋ ਦਾ ਹਿੱਸਾ ਲੱਗਿਆ ਇਹਨੂੰ, ਤੇ MRF ਦੇ ਟਾਇਰ, ਵੇਟ
ਜਿਹੜਾ ਫਰੰਟ ਵਾਲਾ ਗਾ, ਫਰੰਟ ਵਾਲਾ ਐਕਸਲ। ਹਾਂ। ਹੂੰ
ਉਹਦੇ ਮਗਰਲਾ ਗੇਰ ਆ ਬਈ, ਉਹ ਥੱਲੇ ਦਿਖਾ।
ਕਰਾਰੋ ਦਾ ਹੀ ਮਗਰਲਾ ਗੇਅਰ ਆ ਬਾਈ, ਪਿਛਲਾ ਗੇਅਰ ਵੀ ਕਰਾਰੋ ਦਾ।
ਪਿਛਲਾ ਗੇਅਰ ਸਾਰਾ। ਠੀਕ ਠੀਕ ਠੀਕ, ਉਹ ਵੀ ਕਰਾਰੋ ਦਾ।
ਤੇ ਜਾਣੀ ਕਿ ਮੁੱਕਦੀ ਗੱਲ ਇਹ ਆ ਵੀ ਨਵੇਂ tractor 'ਚ ਨਹੀਂ ਅਸੀਂ ਇਹਨੂੰ ਗਾਰੰਟੀ ਦਿੰਦੇ ਆ
ਆਹ ਸਾਰੀਆਂ ਚੀਜ਼ਾਂ ਨਵੀਆਂ ਹੀ ਲੱਗ ਗਈਆਂ।
ਸਾਰੀਆਂ ਬਾਈ। ਹਾਂ, ਜਿਵੇਂ ਮਗਰਾੜ ਮਗਰੂੜ ਸਾਰਾ ਕੁਝ
ਬਾਕੀ ਫਿਟਿੰਗ ਦੇਖ ਲਓ ਤੁਸੀਂ ਆਪ ਹੀ ਦੇਖ ਲਓ
ਹੂੰ
ਨਵਾਂ,
ਕਿੱਦਾਂ ਦੀ ਹੋਈ ਵੀ ਆ।
ਹੂੰ
ਪਾਵਰ ਸਟੀਅਰਿੰਗ ਅਸੀਂ ਆਪ ਕੀਤਾ ਇਹ, ਜਾਣੀ ਕਿ ਤੁਸੀਂ ਦੱਸ ਨਹੀਂ ਸਕਦੇ ਵੀ ਇਹ ਕੰਪਨੀ ਵੱਲੋਂ ਹੋਇਆ ਕਿ ਤੁਸੀਂ ਆਪ ਹੀ ਦੇਖ ਲਓ ਵੀ ਕੋਈ ਵੀ ਪੈਪ ਤੁਹਾਨੂੰ ਇਹ ਨਹੀਂ ਦਿਖੂਗੀ।
ਠੀਕ ਹੈ। ਹਾਂ, ਕਿਉਂਕਿ ਹੁਣ ਜਦੋਂ ਹੁਣ ਆ ਇੱਧਰ ਦੇਖੀਏ, ਜਿੰਨਾ ਵੀ ਕੰਮਕਾਜ ਇਹਦੇ ਤੇ ਹੋਇਆ ਹੈਗਾ ਸਾਰਾ ਹਨਾ, ਪਾਵਰ ਸਟੀਅਰਿੰਗ ਵਾਲਾ ਆਇਲ ਆ ਗਿਆ ਜਾਂ ਹੋਰ ਚੀਜ਼ਾਂ ਆ ਗਈਆਂ, ਤਾਂ ਕੱਲੀ ਕੱਲੀ ਜਿਹੜੀ ਇਹਦੀ ਪਾਈਪ ਹੈਗੀ, ਉਹ ਕੋਈ ਇਹ ਨਹੀਂ ਕਹਿ ਸਕਦਾ ਵੀ ਬਣਾ ਕੇ ਲਾਈ ਆ ਜਾਂ ਕਿਵੇਂ ਲੱਗੀ ਆ, ਕਿਉਂਕਿ ਪ੍ਰੋਪਰ ਹਰ ਚੀਜ਼ ਜਿਸ ਲੈਵਲ ਦੀ ਕੁਆਲਿਟੀ ਹੋਣੀ ਚਾਹੀਦੀ ਆ ਉਸ ਲੈਵਲ ਦੀ ਕੁਆਲਿਟੀ ਦੇ ਵਿੱਚ ਹੋਈਆਂ ਹੋਈਆਂ ਨੇ। ਕੱਲੀ ਕੱਲੀ ਚੀਜ਼ ਦੀ ਜੇ ਆਪਾਂ ਵੈਂਡ ਵੀ ਦੇਖੀਏ ਜਿਹੜੇ ਇਹਦੇ ਵਿੱਚ ਪਏ ਨੇ, ਉਹ ਬਹੁਤ ਐਕਸਪੀਰੀਅੰਸ ਦੇ ਨਾਲ ਪਏ ਹੋਏ ਵੈਂਡ ਨੇਗੇ ਹਨਾ।
ਹਾਂਜੀ ਬਾਈ,
ਤੇ ਹੁਣ ਜਿਹੜਾ ਇਹਦਾ ਮਤਲਬ ਪਾਵਰ ਸਟੀਅਰਿੰਗ ਜਾਂ ਹੋਰ ਚੀਜ਼ਾਂ ਆ ਗਈਆਂ।
ਜਿਵੇਂ ਹੁਣ ਬਾਈ ਕੋਈ ਵੀ ਅਸੀਂ ਇਹਦੇ ਪੈਰਦਾਨ ਵੈਲਡਿੰਗ ਕਰਦੇ ਆ ਜਾਂ ਕੋਈ ਵੀ ਕੰਮ ਅਸੀਂ
ਹਾਂ ਜੀ, ਹੋਲਡਰ ਨੇ
ਹਾਂ
ਕਰਦੇ ਆ,
ਖੁੱਲਦੇ ਨੇ,
ਹਾਂ,
ਇਹ ਵੈਸੇ ਖੁੱਲਦੇ ਕਰੇ ਵੇ ਆਪਣੇ, ਜੇ ਕੋਈ ਵੀ
ਠੀਕ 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 ਹੈ।
ਕੋਈ ਬਿਲਡਿੰਗ ਦੀ ਟੁੱਚ ਨਹੀਂ ਕਿਤੇ ਵੀ।
ਕੰਮ ਵੈਲਡਿੰਗ ਨਹੀਂ ਹੈਗਾ। ਤੇ ਜਿਹੜੀ ਵੈਲਡਿੰਗ ਅਸੀਂ ਕਰਦੇ ਆ ਵੀਰੇ ਉਹ ਮੈਗ ਕਰਦੇ ਆ, ਕੋਈ ਇਹ ਨਹੀਂ ਹੈਗਾ ਗਾ ਵੀ ਅਸੀਂ ਦੂਸਰੀ ਰਾਡ ਵੈਲਡਿੰਗ ਨਹੀਂ ਕਰਦੇ।
ਹੂੰ ਠੀਕ ਹੈ। ਦੂਜੀ ਆਰਕ ਆਰਕ ਕਰਤੀ ਜਾਂ ਸਿੰਪਲ।
ਹਾਂ, ਆਰਕ ਨਹੀਂ ਕਰਦੇ, ਮੈਗ ਵੈਲਡਿੰਗ ਕਰਦੇ ਆ।
ਹਾਂ। ਹੂੰ ਹੂੰ
ਫੋਰ ਵੀਲ ਦਾ ਲੀਵਰ
ਤੇ 4 ਵੀਲ ਦਾ ਲੀਵਰ ਵੀ ਅਸੀਂ ਸਪੈਸ਼ਲ ਅਲੱਗ ਤੋਂ ਲੱਭ ਕੇ ਲਾਇਆ ਗਿਆ ਵੀ ਸੋਹਣਾ ਵੀ ਲੱਗਦਾ ਤੇ ਕੰਮ ਵਰਕ ਵੀ ਪ੍ਰੋਪਰਲੀ ਕਰਦਾ ਇਹ।
ਅਲੱਗ ਤੋਂ ਲਾਤਾ। ਹੂੰ ਇਹ ਇੱਕ ਪਾਰਕਿੰਗ ਵਾਲਾ ਹੋ ਗਿਆ, ਇੱਕ 4 ਵੀਲ ਦਾ ਹੋ ਗਿਆ ਤੇ ਦੂਜੇ ਆਪਣੇ ਹਾਈ ਲੋ ਵਾਲੇ ਹੋ ਗਏ ਨਾ।
ਹਾਂਜੀ ਬਾਈ।
ਹਾਂ, ਸਹੀ ਹੈ। ਤੇ ਹੁਣ ਸਵਰਨ, ਜੇ ਆਪਾਂ ਗੱਲ ਕਰੀਏ, ਜਿਵੇਂ ਹੁਣ ਆਪਾਂ tractor ਇਹ ਚਲਾ ਕੇ ਵੇਖਿਆ, ਤੇ ਜੇ ਆਪਾਂ ਦੂਜੇ tractor ਦੇ ਨਾਲ ਸਿੰਪਲ ਨਾਲ ਕੰਪੈਰੀਜ਼ਨ ਕਰੀਏ 911 ਨਾਲ, ਖਿਚਾਈ ਦਾ ਕਿਸ ਲੈਵਲ ਦਾ ਫਰਕ ਪੈ ਗਿਆ?
ਹਾਂਜੀ ਬਾਈ। ਖਿਚਾਈ ਦਾ ਵੀਰੇ ਦੇਖੋ, ਅਸੀਂ ਇਹਦੇ ਮਗਰ 32 ਤਵੀਆਂ ਪਾਈਆਂ,
32 ਤਵੀਆਂ,
ਹੂੰ
ਉਹਦੀ ਪ੍ਰੋਪਰ ਤੁਹਾਨੂੰ ਵੀਡੀਓ ਵੀ ਦਿੱਤੀ ਆ।
ਹਾਂ,
ਤੇ ਬਾਹੇ ਵੇ ਵਾਹਣ ਦੇ ਵਿੱਚ ਉਹਨੂੰ ਲਾਸਟ ਸਾਲ ਤੇ ਪਾਈ ਵੀ ਆ।
ਜਿਵੇਂ ਆਪਾਂ ਕਹਿ ਦਈਏ ਵੀ ਮੇਲਿਆਂ ਤੇ ਨਹੀਂ ਚੱਲਦੀਆਂ ਹੁੰਦੀਆਂ ਹਨਾ, ਹਾਂ, ਉਸ ਲੈਵਲ ਤੇ ਖਿੱਚ ਰਿਹਾ ਸੀ।
ਹਾਂ, ਜਿਵੇਂ ਮੇਲਿਆਂ ਤੇ ਚੱਲਦੀਆਂ ਹੁੰਦੀਆਂ। 32 ਤਵੀਆਂ ਨੇ ਫੁੱਲ ਛੱਡੀਆਂ ਹੋਈਆਂ, ਕੋਈ ਉਹਦੇ 'ਚ ਉਹ ਨਹੀਂ, ਤੁਹਾਨੂੰ ਸਾਫ਼ ਪ੍ਰੋਪਰ ਦਿਖਦਾ ਵੀ ਟਾਇਰ ਵੀ ਤਵੀਆਂ ਦੇ ਬਿਲਕੁਲ ਉੱਪਰ ਚੱਕੇ ਹੋਏ ਆ ਤੇ ਵਾਹਣ ਵੀ ਵਾਹਿਆ ਹੋਇਆ,
ਹੂੰ ਉੱਪਰ ਚੱਕੇ ਹੋਏ ਨੇ, ਬਾਹਿਆ ਹੋਇਆ।
ਲੈਫਟ ਵੀ ਥੱਲੇ
ਲੈਫਟ ਵੀ ਦੋਨੇ ਲੀਵਰ ਥੱਲੇ ਆ।
ਹੂੰ
ਉਹ ਬੰਦੇ ਨੂੰ ਦੇਖ ਕੇ ਵੀਡੀਓ ਪਤਾ ਲੱਗ ਜੂਗਾ ਵੀ ਜਿਹੜਾ ਬੰਦਾ ਜਾਣਕਾਰ ਆ ਉਹਨੂੰ ਤਾਂ ਪਹਿਲਾਂ ਹੀ ਪਤਾ ਲੱਗ ਜਾਂਦਾ
ਦੇਖ ਕੇ ਪਤਾ ਲੱਗ ਗਿਆ, ਬਿਲਕੁਲ ਬਿਲਕੁਲ। ਹਾਂ,
ਮੂਹਰੋਂ ਨੀਵੀਆਂ ਨੇ
ਵੀ ਕਿੱਥੇ ਆ, ਮੂਹਰੋਂ ਨੀਵੀਆਂ ਉੱਚੀਆਂ ਹਨ।
ਹੂੰ ਹੂੰ ਹੂੰ
ਉਹ ਪ੍ਰੋਪਰ ਯਾਨੀ ਕਿ ਪੂਰਾ ਵਧੀਆ ਇਹਨੇ ਯਾਨੀ ਕਿ ਪਹਿਲੇ ਹਾਈ 'ਚ, ਆਪਾਂ ਇਹ ਨਹੀਂ ਕਹਿੰਦੇ ਵੀ ਦੂਜੇ ਹਾਈ 'ਚ, ਤੇ ਜਿਵੇਂ ਆਪਾਂ ਬਾਹੀ ਕਰਦੇ ਆ, ਜਿਵੇਂ ਆਪਾਂ ਪ੍ਰੋਪਰ ਆਪਾਂ ਬਾਹਣ ਦੇ ਵਿੱਚ tractor ਚਲਾਉਂਦੇ ਆ, ਉਹ ਦੂਜੇ ਗੇਅਰ ਦੇ ਵਿੱਚ
ਪਹਿਲੇ ਹਾਈ ਚ। ਹਾਂ, ਬਾਹੀ ਕਰਦੇ ਆ।
ਉਹ ਦੂਜੇ ਗੇਅਰ 'ਚ,
ਹੂੰ
ਉਹ ਸੱਲ ਘਟਾ ਕੇ, ਜਿਵੇਂ ਆਪਣਾ ਆਮ ਦੂਜਾ tractor ਜਿਵੇਂ 5630 ਹੋ ਗਿਆ,
ਜਿੱਦਾਂ ਸਹੀ ਤਰੀਕੇ ਨਾਲ ਵਾਹੀ ਹੁੰਦੀ ਹੈ।
ਹੂੰ
5620 ਹੋ ਗਿਆ, ਸਹੀ ਤਰੀਕੇ ਨਾਲ ਬਾਹੀ ਹੁੰਦੀ ਆ, ਉਹ ਦੂਜੇ ਹਾਈ ਦੇ ਵਿੱਚ ਕਰ, ਯਾਨੀ ਕਿ ਖਿਚਾਈ ਦਾ ਬਹੁਤ ਜ਼ਿਆਦਾ ਫਰਕ ਪੈ ਜਾਂਦਾ 4 ਵੀਲ।
ਹੂੰ ਹੂੰ ਪੈ ਗਿਆ। ਹਾਂ
ਪਰ ਹੈ 4 ਵੀਲ ਨਾਲ, 2 ਵੀਲ ਨਹੀਂ।
ਹਾਂ, ਟੂ ਵੀਲ ਡਰਾਈਵ ਨਾਲ ਨਹੀਂ ਖਿੱਚਣਾ।
ਨਹੀਂ, 2
ਹਾਂ,
ਨਾ ਨਾ, 2 ਵੀਲ ਨਹੀਂ।
ਵੀਲ ਨਹੀਂ,
ਟੂ ਵੀਲ ਨਾਲ ਤਾਂ ਸਲਿੱਪ ਹੀ ਮਾਰੀ ਜਾਊ ਫਿਰ ਹਨਾ।
2 ਵੀਲ ਨਾਲ ਨਹੀਂ।
ਹਾਂਜੀ ਹਾਂ, 2 ਵੀਲ ਦਾ ਆਪਾਂ ਦੇਖਿਆ ਹੀ ਆ ਬਾਈ,
ਹਾਂ, ਦੇਖਿਆ ਹੀ ਆ। ਤੇ ਇਹਦਾ ਜਿਵੇਂ ਹੁਣ ਜਿਹੜਾ ਇਹਦਾ ਮੇਨ ਗੇਅਰ ਵਾਲਾ ਸਿਸਟਮ ਆ ਤੇ ਬ੍ਰੇਕਾਂ ਦਾ ਕੰਮ ਆ, ਬ੍ਰੇਕਾਂ ਵਗੈਰਾ ਦੇ ਵਿੱਚ ਕੀ ਅਪਡੇਟ ਹੋਈ ਹੈ ਅੱਜ?
ਬ੍ਰੇਕਾਂ ਦੇਖੋ ਵੀਰੇ, ਇਹਦੇ ਵਿੱਚ ਤਾਂ ਓਰੀਜਨਲ ਬ੍ਰੇਕਾਂ ਨੇਗੀਆਂ ਜਿਵੇਂ ਹੁੰਦੀਆਂ ਨੇ, ਪਰ ਇਹਦੇ ਵਿੱਚ ਅਸੀਂ ਆਪਦਾ ਕੰਮ ਪੂਰਾ ਪ੍ਰੋਪਰ ਕੀਤਾ ਹੈਗਾ।
ਜਿਵੇਂ ਹੁੰਦੀਆਂ ਆਮ। ਠੀਕ। ਹੂੰ
ਪਰ ਸਾਡਾ ਇਹਦੇ ਦੇ ਵਿੱਚ ਵਰਕ ਚੱਲ ਰਿਹਾ ਸੀ, ਡਿਸਕ ਬ੍ਰੇਕਾਂ ਲਾਈਆਂ ਸੀ ਪ੍ਰੋਪਰ ਬਣਾ ਕੇ, ਤੇ ਉਹਦਾ ਹਜੇ ਆਪਣਾ ਜਿਹੜਾ ਸਮਾਨ ਹੈਗਾ ਉਹ ਆਪਾਂ CNG ਦੇ ਵਿੱਚ ਬਣਵਾਉਣਾ ਦਿੱਤਾ ਹੋਇਆ।
ਹੂੰ ਹੂੰ
ਉਹ ਜਦੋਂ ਆਇਆ ਉਹਦੀ ਆਪਾਂ
ਠੀਕ।
ਉਹ ਵੀ ਕਾਮਯਾਬ ਫੁੱਲ, ਅਸੀਂ ਚੈੱਕ ਕਰੀਆਂ
ਅਲੱਗ ਤੋਂ ਵੀਡੀਓ ਪਾਵਾਂਗੇ।
ਹੂੰ
ਨੇ ਨਾਲ,
ਆਪਾਂ ਉਹ ਯਾਨੀ ਕਿ ਲੋਹੇ 'ਚ ਬਣਾ ਕੇ ਤਾਂ ਆਪਾਂ ਚੈੱਕ ਕੀਤੀਆਂ, ਫੁੱਲ ਕਾਮਯਾਬ ਨੇ, ਪਰ ਆਪਾਂ ਉਹਨੂੰ CNG ਦੇ ਵਿੱਚ ਬਣਵਾਉਣਾ, ਤੇ ਜਦੋਂ ਉਹ ਪ੍ਰੋਪਰ ਬਣ ਕੇ ਆਪਣੇ ਕੋਲ ਆ ਗਿਆ ਤਾਂ
ਠੀਕ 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 ਹੈ, ਠੀਕ ਹੈ।
ਫਿਰ ਲਾਵਾਂਗੇ
ਆਪਾਂ ਉਹਦੀ ਵੀਡੀਓ ਵੀ ਪਾਵਾਂਗੇ।
ਫੇਰ ਹਾਂ, ਉਹ ਅਲੱਗ ਤੋਂ ਹੋ ਜੂ ਸਿਸਟਮ ਹੈ ਨਾ। ਤੇ ਜੇ ਆਪਾਂ ਹੁਣ ਲਿਫਟ ਵਗੈਰਾ ਦੀ ਗੱਲ ਕਰੀਏ ਬਾਈ, ਇਹਦੀ ਲਿਫਟ ਦੀ ਕੀ ਪਰਫਾਰਮੈਂਸ ਹੈਗੀ? ਜਿਵੇਂ ਹੁਣ ਅੱਜ ਕੱਲ ਸੁਪਰ ਸੀਡਰ ਵਗੈਰਾ ਹਰੇਕ ਨੇ ਚਲਾਉਣਾ ਇਹਦੇ, ਕਿਉਂਕਿ ਗੇਅਰਾਂ ਦੀ ਸਪੀਡ ਤਾਂ ਸੁਪਰ ਸੀਡਰ ਦੇ ਮੁਤਾਬਕ ਬਹੁਤ ਵਧੀਆ ਹੈਗੀ, ਤੇ ਇਹਦੇ ਵਿੱਚ ਲਿਫਟ ਦਾ ਕੀ ਸੀਨ ਆ ਹੁਣ?
ਹਾਂਜੀ ਹਾਂ ਬਾਈ। ਲੈਫਟ ਵੀਰੇ ਦੇਖੋ ਪ੍ਰੋਪਰ ਇਹਦਾ ਆਪਾਂ ਕੰਮ ਕੀਤਾ ਸਾਰਾ, ਪੰਪ ਆਪਾਂ ਯਾਨੀ ਕਿ ਵੱਡਾ ਲਾਉਂਦੇ ਆ, ਯਾਨੀ ਕਿ
ਹਾਂ, ਹੂੰ
ਸਲੀਬ
ਸਲੀਬ ਵੱਡੀ, ਤੇ ਪ੍ਰੋਪਰ ਇਹਦਾ ਯਾਨੀ ਕਿ ਮੰਨ ਕੇ ਚੱਲੋ ਵੀ 22-23 ਕੁਇੰਟਲ ਤੱਕ ਇਹਦੀ ਲੈਫਟ ਕਪੈਸਿਟੀ ਹੈਗੀ ਆ
ਵੱਧ ਲੋਡ ਚੱਕੇ।
ਕਪੈਸਿਟੀ ਬਣ ਗਈ ਹੈ।
ਜੀ। ਹਾਂ, ਪ੍ਰੋਪਰ ਇਹਦਾ ਸਾਰਾ।
ਹਾਂ, ਪ੍ਰੋਪਰ ਜਾਣੀ ਹੁਣ ਸਾਰਾ ਟੋਟਲੀ ਇੱਕ ਨਵਾਂ tractor ਇਹਨੂੰ ਕਹਿ ਸਕਦੇ ਆ ਆਪਾਂ, ਠੀਕ ਹੈ।
ਹਾਂ, ਤਾਂ ਹੀ ਬਾਈ ਆਪਾਂ 1 ਸਾਲ ਦੀ ਗਾਰੰਟੀ ਤਾਂ ਹੀ ਦਿੰਦੇ ਆ। ਜੇ ਆਪਾਂ ਨੂੰ ਆਪਾਂ ਚਲਾ ਕੇ ਆਪਾਂ ਦੇਖਿਆ
ਹਾਂ, ਪ੍ਰੋਪਰ ਨਵਾਂ ਕਹਿ ਸਕਦੇ ਆ।
ਆਹ ਪਾਈਪਾਂ ਬਾਰੇ ਵੀ ਗੱਲ ਕਰੋ,
ਹੂੰ
ਤੇ ਡਬਲ ਡਿਸਟ੍ਰੀਬਿਊਟਰ ਵਾਲੀਆਂ ਆਪਾਂ ਪਾਈਪਾਂ ਵੀ ਅਲੱਗ ਤੋਂ ਕੱਢ ਕੇ ਦਿੰਦੇ ਆ।
ਹਾਂ, ਇਹ ਵੀ ਲਾਤੀਆਂ ਕਿਉਂਕਿ ਪਲਾਓ ਵਗੈਰਾ ਕੁਝ ਵੀ ਚਲਾਉਣਾ ਕੱਲ ਨੂੰ ਹਨਾ।
ਹਾਂ, ਇਹ 'ਚ ਆਪਾਂ ਪਹਿਲਾਂ ਹੀ ਲਾ ਕੇ ਦਿੰਦੇ ਆ ਬਾਈ। ਤੇ ਜਾਣੀ ਕਿ ਬਾਕੀ ਇਹ ਹੁੰਦਾ ਵੀ ਜਿੱਦਾਂ ਮੰਨ ਲਓ ਵੀ ਜਿਵੇਂ ਹੁਣ ਇਹ tractor ਆ, ਇਹ ਆਪਾਂ ਬਿਲਕੁਲ ਕੰਮ ਵਾਸਤੇ ਤਿਆਰ ਕੀਤਾ, ਖੇਤੀ ਵਾਸਤੇ ਤਿਆਰ ਕੀਤਾ ਵੀ
ਹੂੰ ਹੂੰ ਖੇਤੀ ਵਾਸਤੇ ਤਿਆਰ ਕੀਤਾ ਪ੍ਰੋਪਰ।
ਕੱਲਾ ਸੋਹ ਨਹੀਂ ਹੈਗੀ।
ਹੂੰ
ਇਹਨੂੰ ਜਾਣੀ ਕਿ ਆਪਾਂ ਡੈਕੋਰੇਸ਼ਨ ਵਾਸਤੇ ਜਿਵੇਂ ਅੱਜ ਕੱਲ੍ਹ ਮੁੰਡੇ ਭਾਲਦੇ ਆ, ਉਹ ਟੂ ਵੀਲ 'ਚ ਵੀ ਤਿਆਰ ਕੀਤਾ ਵਾ।
ਹੂੰ ਉਹ ਪੂਰਾ ਕੀਤਾ।
ਕੰਮ ਉਹ tractor ਦਾ ਵੀ ਪੂਰਾ ਕੀਤਾ ਵਾ, ਕੋਈ ਦਿੱਕਤ ਨਹੀਂ ਹੈਗਾ।
ਹਾਂ, ਹੂੰ ਹੂੰ ਇਹ 4 ਵੀਲ।
ਬਸ ਉਹਦੇ ਵਿੱਚ ਕੀ ਫਰਕ ਆ ਵੀ ਉਹ ਟੂ ਵੀਲ ਆ, ਇਹ 4 ਵੀਲ ਆ।
ਹਾਂ,
ਇਹਦਾ ਰੇਟ ਦਾ ਜਿਹੜਾ ਕੰਪੈਰੀਜ਼ਨ ਕਰੀਏ, ਇਹਦੇ ਨਾਲੋਂ 50,000 ਦਾ ਹੀ ਫਰਕ ਆ।
ਅੱਛਾ, ਕੁੱਲ।
ਕੁੱਲ। ਇਹਦੇ ਤੇ ਕੀ ਆ, ਇਹਦੇ ਡੈਕੋਰੇਸ਼ਨ ਦੇ ਉੱਤੇ ਪੈਸੇ ਜ਼ਿਆਦਾ ਲੱਗੇ ਹੋਏ ਆ।
ਠੀਕ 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 ਹੈ।
ਟਾਇਰ ਵੱਡੇ ਆ ਰੇਡੀ ਵਾਲਾ, ਤੇ ਇਹਦੇ ਡੈਕੋਰੇਸ਼ਨ ਤੇ ਜ਼ਿਆਦਾ ਪੈਸੇ ਲੱਗੇ ਹੋਏ ਆ। ਤੇ ਇਹਦੇ ਆਪਾਂ ਨੂੰ ਜਾਣੀ ਕਿ 4 ਵੀਲ ਕਰਕੇ ਇਹ ਕੰਮ ਵਾਲੇ ਬੰਦੇ ਵਾਸਤੇ ਤਿਆਰ ਕੀਤਾ ਵਾ, ਜਿਹਨੇ ਪ੍ਰੋਪਰ ਕੰਮ ਲੈਣਾ।
ਇਹ ਤਾਂ ਜਿਹਨੇ ਖੇਤੀ ਕਰਨੀ ਹੈ, ਜਾਨੀ ਖੇਤੀ ਵਾਸਤੇ ਇੱਕ ਜਮਾ ਨਵਾਂ ਹੀ tractor ਹੈਗਾ ਆਪਾਂ ਕਹਿ ਦਈਏ, ਹਨਾ?
ਹਾਂ ਬਸ ਜਮਨ
ਬਸ ਨਵਾਂ tractor ਜੇ ਕਿਸੇ ਨੇ ਲੈਣਾ ਤਾਂ ਜੇ ਉਹਦਾ ਚੋਇਸ ਹੈਗੀ 5911 ਤੇ, ਤਾਂ ਕਿਸੇ ਪ੍ਰਕਾਰ ਦੀ ਕੋਈ ਉਹਨੂੰ ਫਿਊਚਰ ਦੇ ਵਿੱਚ ਦਿੱਕਤ ਨਹੀਂ ਆਊਗੀ, ਕਹਿਣ ਦਾ ਭਾਵ ਹੈ।
ਭਈਆ ਇਹ ਮੰਨ ਕੇ, ਹਾਂਜੀ ਬਈ, ਇਹ ਮੰਨ ਕੇ ਇਹ ਹੈ ਨਾ, ਇਹਦੀ ਹੁਣ ਪ੍ਰੋਪਰ ਆਪਾਂ ਕਹਿ ਨਹੀਂ ਸਕਦੇ ਵੀ ਪਾਵਰ, ਇਹ ਮੰਨ ਕੇ ਚਲੋ ਜੋ DI ਹੈਗਾ ਇਹ tractor ਮੰਨ ਕੇ ਚਲੋ ਵੀ 65 ਤੋਂ 70 ਦੇ ਵਿੱਚ ਪਾਵਰ ਕੱਢਦਾ।
ਠੀਕ ਹੈ।
ਤੇ ਜੇ ਆਪਾਂ ਕੰਪੈਰੀਜ਼ਨ ਰੇਟ ਦਾ ਕਰੀਏ ਤਾਂ 65-70 ਪਾਵਰ ਦਾ tractor ਫੇਰ ਵੀ ਆਪਾਂ ਨੂੰ ਮੰਨ ਕੇ ਚੱਲੋ ਵੀ 13-14 ਲੱਖ ਦੇ ਵਿੱਚ ਪੈਂਦਾ।
13-14 ਲੱਖ ਦਾ, ਹਾਂ ਮੰਨ ਕੇ, ਹਾਂ।
ਤੇ ਇਹ tractor ਦੀ ਆਪਾਂ ਮੰਨ ਕੇ ਚੱਲੋ ਵੀ ਡਿਮਾਂਡ 11 ਲੱਖ ਰੁਪਇਆ ਡਿਮਾਂਡ ਰੱਖਦੇ ਆ।
ਠੀਕ ਹੈ,
ਹਾਂ, ਗਾਰੰਟੀ ਦੇ ਨਾਲ ਨਾ।
ਗਰੰਟੀ ਦੇ ਨਾਲ ਆ। ਠੀਕ ਆ। ਤੇ ਜੇ ਸਵਰਨ ਉਦਾਂ ਗੱਲ ਕਰੀਏ ਆਪਾਂ, ਮੰਨ ਲਓ ਹੁਣ ਜਿਵੇਂ ਸਮਾਨ ਇਹਦੇ ਵਿੱਚ ਸਾਰਾ ਟੋਟਲ ਇੰਜਨ ਵੀ ਨਵਾਂ ਹੋ ਗਿਆ, ਲਿਫਟ ਨਵੀਂ ਹੋ ਗਈ, ਗੇਅਰ ਦਾ ਕੰਮ ਹੋ ਗਿਆ, ਹਿੱਸੇ ਹੁੱਸੇ ਦਾ ਨਵਾਂ ਹੋ ਗਿਆ, ਤਾਂ ਤੁਹਾਡੇ ਹਿਸਾਬ ਨਾਲ ਇਹਦੀ ਕਿੰਨੇ ਸਾਲ ਦੀ ਲਾਈਫ ਚਾਹੀਦੀ ਹੈ?
ਦੇਖੋ ਵੀਰੇ, ਇਹਦੀ ਲਾਈਫ ਜਿਵੇਂ ਜਿਹਨੇ ਪ੍ਰੋਪਰ ਕੰਮ ਲੈਣਾ ਹੈਗਾ ਤਾਂ ਮੰਨ ਕੇ ਚੱਲੋ ਬੰਦੇ ਕੋਲ 10 ਸਾਲ ਤੱਕ ਕਿਤੇ ਜਾਂਦਾ ਨਹੀਂ, ਕਿਉਂਕਿ ਇਹਦੇ ਵਿੱਚ ਵੀਰੇ ਮੁੱਢ ਤੋਂ ਲੈ ਕੇ ਪਿੱਛੇ ਤੱਕ ਇੱਕ ਵੀ ਗਰਾਰੀ ਕੋਈ ਪੁਰਾਣੀ ਨਹੀਂ ਹੈਗੀ, ਤੇ ਜਿਹੜੀ ਪਾਈਆਂ ਹੋਈਆਂ ਉਹ ਵੀ ਓਰੀਜਨਲ ਨੇ,
ਜਿਹੜੇ ਠੀਕ ਹੈ। ਠੀਕ ਹੈ। ਕੋਈ ਦੇਸੀ ਵਾਲਾ
ਹਾਂ, ਬਾਕੀ ਕੋਈ
ਸ਼ੀਸ਼ੇ ਵਰਗੀਆਂ,
ਕੰਮ ਨਹੀਂ। ਹਾਂ
ਬੈਰਿੰਗ ਨਹੀਂ ਪੁਰਾਣਾ।
ਕੋਈ ਬੈਰਿੰਗ ਨਹੀਂ ਪੁਰਾਣਾ, SKF ਦੇ ਬੈਰਿੰਗ ਨੇਗੇ, ਕਲੱਚ ਪਲੇਟਾਂ, ਫਰਾਈ ਵੀਲ, ਸਭ ਕੁਝ ਟੋਟਲ
ਹਾਂ।
ਜਿੰਨੇ ਵੀ ਇਹਦੇ ਵਿੱਚ ਜੇ ਨੁਕਸ ਸੀਗੇ ਉਹ ਦੂਰ ਕਰੇ ਵੇ ਨੇ।
ਦੂਰ ਕਰੇ ਹੋਏ ਨੇ ਜਾਣੀ ਸਾਰੇ।
ਉਹ ਦੂਰ ਕਰੇ ਵੇ। ਇਹਦਾ ਹੁਣ ਮੰਨ ਲਓ
ਹਾਂਜੀ, ਇਹ ਚੌਥੇ ਗੇਅਰ ਦਾ ਲੋਕ ਮੰਨ ਕੇ ਚਲੋ ਤੋੜਦਾ ਸੀਗਾ ਜੀ।
ਅੱਛਾ।
ਉਹ ਕੋਈ ਬੰਦਾ ਸਾਨੂੰ ਲੋਕ ਤੋੜ ਕੇ ਲਿਆ ਦੇ, ਅਸੀਂ tractor ਹੋਰ ਲੈ ਕੇ ਦੇ ਦਾਂਗੇ ਨਵਾਂ, ਜਿਹੜਾ ਉਹ ਮੰਗੂਗਾ।
ਅੱਛਾ, ਬਿਮਾਰੀ ਵੀ ਕੱਢਤੀ।
ਹਾਂ, ਇਹ ਹਾਂ, ਜਿੰਨੇ ਇਹਦੇ ਵਿੱਚ ਨੁਕਸ ਸੀ ਆਪਣਾ ਚਲਾਇਆ ਵਾ ਜੀ tractor ਇਹ
ਚੌਥੇ ਗੇਅਰ ਦਾ ਕਦੇ ਲੌਕ ਨਹੀਂ ਤੋੜੂਗਾ,
ਹਾਂ।
ਮਸ਼ੀਨ ਤੇ ਮੰਨ ਕੇ ਚੱਲ ਘੱਟੋ ਘੱਟ 10 ਸਾਲ ਚਲਾਇਆ ਹੋਊਗਾ ਮੈਂ, ਪਰ ਮੈਨੂੰ ਪਤਾ ਇਹਦੇ ਵਿੱਚ ਨੁਕਸ ਕੀ ਪੈਂਦੇ ਸੀ।
ਅੱਛਾ। ਹਾਂ
ਜਿਹੜੇ ਨੁਕਸ ਸੀਗੇ ਇਹਦੇ ਵਿੱਚ ਮੰਨ ਕੇ ਚਲੋ ਇਹ ਇੱਕ ਲੋਕ ਤੋੜਦਾ ਸੀਗਾ ਆਪਣੀ ਮੇਨ ਸਾਫਟ ਦਾ।
ਹਾਂ ਹਾਂ।
ਕੋਈ ਉਹ ਮਨ ਕਿੱਥੇ ਮਰਜ਼ੀ ਚਲਾ ਲੇ ਬੰਦਾ, ਕਿਹੜੀ ਮਰਜ਼ੀ ਕੰਬਾਈਨ ਤੇ ਚਲਾ ਲੇ, ਜੇ ਉਹ ਦੋ ਨੁਕਸ ਪੈ ਜਾਣ ਤਾਂ tractor ਆਪਾਂ ਉਹ ਜਿਹੜਾ ਬੰਦਾ ਮੰਗੂਗਾ ਉਹੀ ਲੈ ਕੇ ਦੇ ਦਾਂਗੇ।
ਠੀਕ ਹੈ। ਅੱਛਾ, ਗੱਲ ਹੀ ਖਤਮ ਹੋ ਗਈ ਉੱਥੇ
ਉਹ
ਹਾਂਜੀ,
ਤਾਂ।
ਜੋੜ ਵੜਤਾ ਬਾਈ ਉਹ ਚੀਜ਼ਾਂ ਦਾ, ਕਿਉਂਕਿ ਜਿਹੜੇ ਬੰਦੇ ਨੇ ਬਾਈ ਚਲਾਇਆ ਹੁੰਦਾ, ਆਪ
ਜੋੜੀ ਵੜਤਾ। ਹਾਂ, ਲਓ ਜੀ ਬਾਈ ਇੱਕ।
ਉਹਨੂੰ ਪਤਾ ਹੁੰਦਾ ਗਾ,
ਉਹਨੂੰ ਖੁਦ ਪਤਾ ਹੁੰਦਾ।
ਖੁਦ ਕਰਿਆ ਹੁੰਦਾ, ਹੁਣ ਉਹਨੂੰ ਪਤਾ ਹੁੰਦਾ ਵੀ ਕਿੱਥੇ ਨੁਕਸ ਹੈਗਾ।
ਬਿਲਕੁਲ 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 ਬਿਲਕੁਲ।
ਇਹ ਸਾਰਿਆਂ ਨੂੰ 911 ਜਿਹਨੇ ਰੱਖਿਆ ਸਭ ਨੂੰ ਹੀ ਪਤਾ ਹੋਣਾ ਵੀ ਚੌਥੇ ਗੇਅਰ ਦਾ ਇਹ ਲੌਕ ਤੋੜਦਾ ਹੀ ਹੁੰਦਾ,
ਤਾਂ ਹੀ ਡਬਲ ਹੁੰਦਾ ਗਾ।
ਤੋੜਦਾ ਹੀ ਤੋੜਦਾ ਤੋੜਦਾ।
ਤਾਂ ਹੀ ਗੇਅਰ ਡਾਊਨ।
ਕਈ ਕਈ ਵਾਰੀ ਨਾ ਜਿਹੜੇ ਅਣਜਾਣ ਬੰਦੇ ਹੁੰਦੇ ਨੇ, ਉਹਨਾਂ ਤੋਂ ਇਹ ਚੀਜ਼ਾਂ ਜ਼ਿਆਦਾ ਹੁੰਦੀਆਂ ਨੇ।
ਹਾਂ
ਮਾੜਾ ਜਿਹਾ ਫੋੜ ਤੇ ਗੇੜਾ ਮਰਵਾ ਦਈਏ।
ਹਾਂਜੀ ਬਾਈ, ਫੋਰਡ 92 ਤੇ 94
ਲਓ ਜੀ, ਇਹ ਫੋੜ ਵੀ ਬਾਈ ਹੋਰਾਂ ਨੇ ਕੀਤੇ ਨੇਗੇ ਤਿਆਰ, ਤੇ ਇਹ ਤਾਂ ਕਹਿ ਦਈਏ ਵੀ ਮੇਰਾ ਤਾਂ ਬਹੁਤ ਫੇਵਰੇਟ tractor ਆ।
ਇਹ। ਹਾਂ, ਇਹ ਬਾਈ ਯਾਨੀ ਕਿ ਥੋੜੇ ਜਿਹੜੇ ਘੱਟ ਪੈਸੇ ਲਾਉਣ ਵਾਲੇ ਆ, ਇਹ ਉਹਦੇ ਵਾਸਤੇ ਆ।
ਹਾਂ
ਜਿਵੇਂ ਹੁਣ ਆਪਾਂ ਜ਼ਿਆਦਾ ਵਧੀਆ ਕਰਾਉਣਾ ਤਿਆਰ ਤਾਂ ਯਾਨੀ ਕਿ ਉਹ ਵੀ ਗਾਰੰਟੀ ਵਾਲਾ, ਮੰਨ ਲਓ ਵੀ ਜੇ ਗਾਰੰਟੀ ਵਾਲਾ ਤਿਆਰ ਲੈਣਾ ਫੋਰਡ ਤਾਂ ਉਹ ਵੀ ਆਪਾਂ ਐਂ ਮੰਨ ਕੇ ਚਲੋ ਵੀ ਵਧੀਆ ਰੇਟ ਦੇ ਵਿੱਚ 1 ਸਾਲ ਦੀ ਗਾਰੰਟੀ ਦਾ ਫੋਰਡ ਵੀ ਤਿਆਰ ਕਰਕੇ ਦਿੰਦੇ।
ਹਾਂ। ਠੀਕ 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 ਹੈ। ਕਰ ਦਿਆਂਗੇ।
ਪਰ ਉਹ ਇਹ ਥੋੜੇ ਯਾਨੀ ਕਿ ਆਪਣੇ
ਇਹਨਾਂ ਦਾ ਆਪਾਂ ਬਜਟ, ਉਹਦਾ ਰਫ ਜਿਹਾ ਬਜਟ ਕੀ ਮੰਨ ਕੇ ਚੱਲੀਏ?
ਇਹਨਾਂ ਦਾ ਬਾਈ ਇਹ ਮੰਨ ਕੇ ਚੱਲੋ ਇਹ ਹੈਗਾ ਗਾ 2 ਲੱਖ ਦੀ ਰੇਂਜ 'ਚ।
ਠੀਕ ਹੈ।
ਤੇ ਜਿਹੜਾ ਆਪਾਂ ਗਾਰੰਟੀ 'ਚ ਲੈਣਾ, ਯਾਨੀ ਕਿ ਕੰਪਲੀਟ ਜਿੱਥੇ ਮਰਜ਼ੀ ਬੰਦਾ ਵੱਢ ਲੇ 1 ਸਾਲ ਦੀ ਗਾਰੰਟੀ ਨਾਲ, ਉਹ 6.5 ਲੱਖ ਰੁਪਏ ਤੱਕ ਤਿਆਰ ਹੋ ਜਾਂਦਾ।
ਹੂੰ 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 ਹੂੰ
ਉਹਦੇ ਵਿੱਚ ਲਾਏ ਪਾ ਕੇ, ਟਾਇਰ ਵੱਡੇ ਪਾ ਕੇ, ਸਾਰਾ ਕੁਝ ਉਹਦਾ ਪ੍ਰੋਪਰ ਕੰਮ ਕਰਕੇ, ਡੈਕ ਵਗੈਰਾ, ਸਾਤਰੀ ਫਾਈਬਰ ਸਭ ਕੁਝ ਲਾ ਕੇ ਉਹ 6.5 ਲੱਖ ਤੱਕ ਚਲਾਇਆ ਜਾਂਦਾ ਗਾ।
ਹੂੰ ਚਲਿਆ ਜਾਂਦਾ।
ਉਹਦੀ ਪਰ ਸਾਲ ਦੀ ਸਾਡੀ ਫੁੱਲ ਗਾਰੰਟੀ ਹੋਊ।
ਕਿਸੇ ਕੰਮ 'ਚ ਮਰਜ਼ੀ ਚਲਾ ਲੇ, rotavator ਪਾਵੇ, ਕੁਛ ਮਰਜ਼ੀ ਪਾਵੇ।
ਕਿਸੇ 'ਚ ਵੀ ਕੁਛ ਵੀ ਚਲਾਵੇ ਬਾਈ, ਜਦੋਂ ਬੰਦੇ ਨੇ ਪੈਸਾ ਲਾਉਣਾ ਬਾਈ, ਆਪਣਾ ਇਹ ਹੁੰਦਾ ਵੀ ਉਹਨੂੰ ਚੀਜ਼ ਉਦਾਂ ਦੀ ਬਣਾ ਕੇ ਦਿਓ।
ਹੂੰ ਹੂੰ
ਆਪਣਾ ਪਹਿਲੇ ਦਿਨ ਤੋਂ ਇਹ ਆ ਵੀ ਇਹ ਪਹਿਲੀ ਗੱਲ ਤਾਂ ਦੇਖੋ, ਆਪਾਂ ਕਮਿਸ਼ਨ ਨਹੀਂ ਲੈਣਾ ਕਿਸੇ ਵੀ ਦੁਕਾਨ ਤੋਂ।
ਹੂੰ ਹੂੰ ਅਗਲੇ ਦੀ ਮਰਜ਼ੀ ਦੇ।
ਸਮਾਨ ਸਾਡੀ ਮਰਜ਼ੀ ਦਾ, ਦੁਕਾਨ ਅਗਲੇ ਦੀ ਮਰਜ਼ੀ ਦੀ, ਸਾਨੂੰ ਉਹਦੇ ਨਾਲ ਕੋਈ ਦਿੱਕਤ ਨਹੀਂ ਹੈ।
ਆਪਾਂ ਦੱਸ ਦਾਂਗੇ ਸਾਨੂੰ ਤਾਂ ਆਹ ਬ੍ਰਾਂਡ ਦਾ ਆਹ ਸਮਾਨ ਚਾਹੀਦਾ।
ਆਹ ਸਮਾਨ ਚਾਹੀਦਾ, ਬੰਦਾ ਜਿੱਥੋਂ ਮਰਜ਼ੀ ਲਿਆ ਕੇ ਦੇਵੇ, ਸਾਨੂੰ ਕੋਈ ਦਿੱਕਤ ਨਹੀਂ।
ਹਾਂ। ਹੂੰ
ਸਮਾਨ ਸਾਡਾ ਸਾਡੀ ਮਰਜ਼ੀ ਦਾ, ਦੁਕਾਨ ਗਾਹਕ ਦੀ ਮਰਜ਼ੀ ਦੀ, ਗਾਰੰਟੀ ਅਸੀਂ ਦੇਵਾਂਗੇ ਲਿਖ ਕੇ ਵੀ 1 ਸਾਲ ਦੀ ਗਾਰੰਟੀ ਅਸੀਂ ਦੇਵਾਂਗੇ ਜੀ।
ਹੂੰ ਗਰੰਟੀ ਅਸੀਂ ਦੇਵਾਂਗੇ।
ਹਾਂਜੀ ਬਾਈ।
ਤੇ ਇੱਕ ਗੱਲ ਵੀਰੋ ਮੈਂ ਤੁਹਾਡੇ ਨਾਲ ਹੋਰ ਥੋੜੀ ਸਾਂਝੀ ਕਰਦਾ ਵੀ ਜਿਵੇਂ ਸਵਰਨ ਬਾਈ ਨੇ ਜਿੰਨੀਆਂ ਵੀ ਗੱਲਾਂ ਕਹੀਆਂ, ਠੀਕ ਹੈ, ਕਿਉਂਕਿ ਮੈਂ ਤਕਰੀਬਨ 5-6 ਸਾਲਾਂ ਤੋਂ ਬਾਈ ਦੇ ਨਾਲ ਟੱਚ ਦੇ ਵਿੱਚ ਆ, ਹਨਾ, ਅਸੀਂ ਵਧੀਆ ਘਰ ਵਾਂਗੂ ਵਰਤਦੇ ਆ, ਹਨਾ। ਤੇ ਇਹ ਵੀ ਜਿਹੜੀ ਕੋਈ ਵੀਡੀਓ ਹੈਗੀ ਕੋਈ ਕਮਰਸ਼ੀਅਲ ਤੌਰ ਤੇ ਮੈਂ ਕੋਈ ਪੈਸੇ ਲੈ ਕੇ ਜਾਂ ਉਵੇਂ ਨਹੀਂ ਪਾ ਰਿਹਾ, ਲਿਹਾਜ਼ ਤੌਰ ਤੇ ਇਹ ਵੀਡੀਓ ਮੈਂ ਬਾਈ ਦੀ ਪਾ ਰਿਹਾ, ਹਨਾ। ਤਾਂ ਵੀ ਜਿੰਨੀ ਗੱਲ ਕਹੀ ਆ ਇਹ ਚੀਜ਼ ਦੀ ਪ੍ਰੋਪਰ ਜ਼ਿੰਮੇਵਾਰੀ ਹੋਊਗੀ ਵੀ ਕਿਸੇ ਵੀ ਕਮਿਟਮੈਂਟ ਦੇ ਵਿੱਚੋਂ ਜੇ ਕੋਈ ਉਨੀ ਇੱਕੀ ਗੱਲ ਹੁੰਦੀ ਹੈ ਤਾਂ ਆਪਾਂ ਜ਼ਿੰਮੇਵਾਰ ਆ ਇਸ ਚੀਜ਼ ਦੇ, ਹਨਾ। ਕਿਉਂਕਿ ਬਾਈ ਨੂੰ ਮੈਂ ਚੰਗੀ ਤਰ੍ਹਾਂ ਜਾਣਦਾ ਕੀ ਸੁਭਾਅ ਹੈਗਾ ਇਹ ਉਹ ਉਦਾਂ ਦਾ ਬੰਦਾ ਵੀ ਜਿਹੜੇ ਆਪਦਾ ਨੁਕਸਾਨ ਝੱਲ ਲੈਣਗੇ, ਕਿਸੇ ਹੋਰ ਦਾ ਨੁਕਸਾਨ ਨਹੀਂ ਹੋਣ ਦਿੰਦੇ, ਹਨਾ। ਇਹ ਇਸ ਲੈਵਲ ਦਾ ਮਤਲਬ ਕੰਮ ਆਗਾ। ਤਾਂ ਤੁਸੀਂ ਬੇਫਿਕਰ ਹੋ ਕੇ ਕਿਸੇ ਵੀ ਤਰ੍ਹਾਂ ਦਾ ਕੋਈ ਕੰਮ ਕਰਵਾ ਸਕਦੇ ਹੋ, ਜਿਵੇਂ ਹੁਣ ਆਹ ਸੋਨਾਲੀਕਾ ਖੜਾ ਗਾ, ਇਹਦਾ ਪਾਵਰ ਸਟੀਅਰਿੰਗ ਕਰਨਾ ਜਾਂ ਕੁਝ ਵੀ ਕਰਨਾ, ਹਨਾ, ਇਦਾਂ ਦੇ ਸਾਰੇ ਕੰਮ ਇੱਥੋਂ ਤੁਹਾਨੂੰ ਜਮਾਂ ਤਸੱਲੀ ਤੇ ਮਿਲਣਗੇ।
ਹਾਂਜੀ ਬਾਈ।
ਤੇ ਬਾਕੀ ਆ ਤੁਹਾਨੂੰ ਵਰਕਸ਼ਾਪ ਦਾ ਗੇੜਾ ਮਰਵਾ ਦਿੰਦੇ ਆ। ਤੇ ਦੂਜੀ ਗੱਲ, ਬਾਈ ਹੋਰਾਂ ਕੋਲੇ PDC agro ਦੀ ਡੀਲਰਸ਼ਿਪ ਆ, ਜੇ ਕੋਈ ਤੁਸੀਂ ਇੰਪਲੀਮੈਂਟ ਵੀ ਇਹਨਾਂ ਤੋਂ ਲੈਣਾਗਾ ਤਾਂ ਤੁਸੀਂ ਲੈ ਸਕਦੇ ਹੋਗੇ। ਤੇ ਇਹਦਾ tractor ਦਾ ਕੀ ਹੋਣਾਗਾ ਵੀ ਸਵਰਾਜ ਦਾ?
ਇਹ ਵੀਰੇ, ਇਹ ਜਿਹੜਾ 963, ਇਹ ਹੁਣ ਜਿਹੜੇ ਇਹਦੇ ਵਿੱਚ ਜਦੋਂ ਆਪਾਂ ਇਹਦੇ ਜੈਨ ਨਹੀਂ ਆਉਂਦਾ ਗਾ ਫਰੰਟ ਤੇ, ਸੁਪਰ ਸੀਡਰ ਦੇ ਵਿੱਚ ਜਦੋਂ ਆਪਾਂ ਪਾਣੀ ਪਾਉਂਦੇ ਆ ਨਾ ਟਾਇਰਾਂ ਦੇ ਵਿੱਚ, ਇਹ ਉਹ ਚੀਜ਼ ਨੁਕਸਾਨ ਕਰਦੀ ਹੈ।
ਹਾਂ, ਅੱਛਾ, ਚਲਾਉਣੇ ਆ। ਅੱਛਾ।
ਜਿਵੇਂ ਹੁਣ ਇਹ ਨਵਾਂ tractor ਸੀਗਾ ਦੇਖੋ, ਜਦੋਂ ਜ਼ਿਆਦਾ weight ਪਾ ਲੈਂਦੇ ਆ, ਉੱਥੇ ਜੈਨ ਨਹੀਂ ਸੀ, ਇਹਨੂੰ ਕੁਝ ਵੀ ਨਹੀਂ ਸੀਗਾ, ਸਿਰਫ ਉੱਥੋਂ ਲੀਕ ਕਰ ਗਿਆ।
ਹੂੰ ਹੂੰ ਅੱਛਾ।
ਇਹ ਥੋੜਾ ਜਿਹਾ ਇਹਦੇ ਨਾਲੋਂ weight ਜ਼ਿਆਦਾ ਵਧੀਆ ਰਹਿੰਦੇ ਆ ਵੀ weight ਲਵਾ ਲੇ ਬੰਦਾ ਪਾਣੀ ਇਹ।
ਹੂੰ ਵੀ ਟਾਇਰਾਂ 'ਚ ਪਾਣੀ ਪਾਉਣ ਨਾਲ ਇਹ ਸਾਰਾ ਕੰਮ ਹੋਇਆ।
ਹਾਂ, ਕਿਉਂਕਿ ਉਹ ਹਲੋਰੇ ਮਾਰਦਾ ਬਾਈ ਪਾਣੀ ਹਰ ਵਕਤ, ਇਹਦੀ ਜੈਨ ਹੈ ਨਹੀਂ, ਸਲੱਗ ਲਾ ਕੇ ਕਸਿਆ ਹੁੰਦਾ, ਜਦੋਂ ਫਿਰ ਮਾੜਾ ਜਿਹਾ ਹਲੋਰੇ ਜ਼ਿਆਦਾ ਪੈਂਦੇ ਆ, ਵਜਨ ਜ਼ਿਆਦਾ ਹੈਗਾ, ਤਾਂ ਫਿਰ ਉਦੋਂ ਇਹ ਨੁਕਸਾਨ ਕਰਦਾ।
ਹਾਂ, ਠੀਕ ਹੈ। ਹੂੰ ਦਿੱਕਤ ਹੁੰਦੀ ਹੈ। ਹਾਂ, ਤੇ ਉਹ ਚੀਜ਼ ਦੇ ਕਰਕੇ ਹੁਣ ਇਹ ਰਿਪੇਅਰ ਵਾਸਤੇ ਆਇਆ।
ਤੇ ਬਾਕੀ ਇੱਕ ਬਈ ਆਪਣਾ
ਹਾਂ, ਆਹ ਪੁਰਜਾ ਸੁੱਕਾ।
ਇਹ ਬਈ ਆਪਣਾ ਸਕੂਲ ਦਾ ਸਰਕਾਰੀ ਦਾ, ਤੇ ਇਹ ਜਨਰੇਟਰ ਦਾ ਸੀਗਾ।
ਠੀਕ ਠੀਕ, ਜਨਰੇਟਰ ਦਾ ਇਹ। ਠੀਕ ਠੀਕ ਠੀਕ।
ਉਹ ਫਿਰ ਬੱਚੇ ਕਹਿੰਦੇ ਔਖੇ ਹੁੰਦੇ ਹੈਗੇ, ਉਹ ਫਿਰ ਅਸੀਂ ਲੈ ਆਂਦਾ ਵੀ ਗੇੜੀ ਨਹੀਂ ਲਾ ਕੇ ਵੀ ਚੱਲ ਇਹ ਯਾਰ ਬੱਚਿਆਂ ਦਾ ਕੰਮ ਆ, ਵੀ ਚਲੋ ਇਹ ਵੀ ਨੂੰ ਵੀ ਵਿੱਚ ਹੀ ਕਰ ਦੋ, ਇਹ ਵੀਰ ਆਪਣਾ ਕਰਨੀ ਆ।
ਹਾਂ, ਅੱਛਾ, ਕਰ ਦਈਏ। ਠੀਕ ਠੀਕ ਠੀਕ। ਇਹ ਬਾਈ ਦੀ ਡਿਊਟੀ ਹੈ।
ਤੇ ਇਹ ਬਾਈ ਦਾ ਪਿੰਡ ਆ, ਹਾਂ, ਇਹ ਆਪਣੇ ਨਾਲ ਪਾਰਟਨਰ ਆ ਬਾਈ।
ਠੀਕ ਠੀਕ ਠੀਕ। ਹੂੰ
ਤੇ ਇਹ 30 30 ਆਇਆ ਤਿਆਰ ਹੋਣ ਵਾਸਤੇ, ਇਹ ਯੂਪੀ ਤੋਂ ਆਇਆ ਵਾ ਤੇ ਪਾਵਰ ਕਰਨਾ ਸੀਗਾ।
ਅੱਛਾ ਅੱਛਾ।
ਇੱਥੇ ਨਾ ਬਈ ਗੁਰਪ੍ਰੀਤ, ਜਿਹੜੀ ਮੰਨ ਕੇ ਚਲੋ ਆਪਣਾ ਜਿਹੜਾ ਮੇਨ ਕੰਮ ਹੈ ਵੀ ਬੰਦੇ ਨੂੰ ਉਹ ਨਾ ਆਵੇ। ਹੁਣ ਇਹ ਪੰਪ ਉਧਰ ਵੀ ਲੱਗ ਸਕਦਾ ਸੀਗਾ ਡਬਲ ਕਰਕੇ ਹਾਂ, ਪਰ ਉੱਥੇ ਕੀ ਹੈਗਾ, ਜੇ ਹੁਣ ਮੰਨ ਲਓ ਕੱਲ ਨੂੰ ਸੈਲਫ ਦਾ ਕੰਮ ਕਰਨਾ ਹੈਗਾ, ਫਿਰ ਬੰਦਾ ਪੰਪ ਥੋੜ੍ਹਾ ਖੋਲੂਗਾ ਪਹਿਲਾਂ, ਉਹ ਤੇ ਜਗ੍ਹਾ ਪੂਰੀ ਪੂਰੀ ਆ।
ਪਰਲੇ ਪਾਸੇ।
ਜਾਂ ਤਾਂ ਜੇ ਪੰਪ ਖੋਲਣਾ ਤਾਂ ਪਹਿਲਾਂ ਸੈਲਫ ਖੋਲਣੀ ਪਊ, ਜੇ ਸੈਲਫ ਖੋਲਣੀ ਤਾਂ ਪੰਪ ਖੋਲਣਾ ਪਊ।
ਸੈਲਫ ਪੰਪ ਖੋਲਣਾ ਪਊ।
ਉਹਦੇ ਕਰਕੇ ਫਿਰ ਇਹ ਸਾਰਾ ਹੱਥੀਂ ਜੁਗਾੜ ਤਿਆਰ ਕਰਿਆ ਆਪਾਂ। ਇਹ ਪੰਪ ਇੱਧਰ ਲਾਉਣ ਵਾਸਤੇ ਪਲੇਟ ਪਾਈ ਹੱਥੀਂ। ਇੱਕ ਗੱਲਾਂ 'ਚੋਂ ਹੁਣ ਬਈ ਹਨਾ ਸਪੈਸ਼ਲ 3630 ਆਪਣਾ ਬਹੁਤ ਫੇਵਰੇਟ ਆ, ਦੇਖੋ ਚਾਹੇ ਆਪਾਂ ਹਾਂ ਜੌਂਡੀਅਰ ਲਿਆਂਦਾ ਚਾਹੇ, ਪਰ 3630 ਆਪਣਾ ਫੇਵਰੇਟ tractor ਰਿਹਾ।
ਠੀਕ ਹੈ। ਹਾਂ, 36 ਦੀ ਬਹੁਤ ਟਾਈਮ ਰੱਖਿਆ ਤਾਂ।
ਹੁਣ 3630 ਜਿਹੜੇ ਵੀਰ ਚਲਾਉਂਦੇ ਆ ਉਹਨਾਂ ਨੂੰ ਪਤਾ ਹੋਊਗਾ, ਜਿਹੜੇ ਯੂਜ਼ੀ ਮਾਡਲ tractor ਨਵੇਂ ਆਉਂਦੇ ਹੈਗੇ, ਉਹ ਹਮੇਸ਼ਾ ਹੀ ਤੁਸੀਂ ਦੇਖੋ ਸੁਪਰ ਸੀਡਰ 8 ਫੁੱਟੇ ਦੇ ਪਹਿਲੇ ਗੇਅਰ 'ਚ ਚੱਲਣਗੇ।
ਚੱਲਣਗੇ, ਹਾਂ।
ਮੈਨੂੰ ਨਹੀਂ ਲੱਗਦਾ ਵੀ ਕੋਈ ਚਲੋ ਚਲਾਉਂਦਾ ਹੋਵੇ, ਸ਼ਾਇਦ ਕਿਸੇ ਦਾ ਮੋਡੀਫਿਕੇਸ਼ਨ ਕੀਤਾ ਹੋਵੇ, ਪਰ ਉਹ ਵੀ ਆਪਾਂ ਇੱਕ ਤਰ੍ਹਾਂ ਦਾ ਘੱਟ ਖਰਚੇ ਦੇ ਵਿੱਚ tractor ਮੋਡੀਫਿਕੇਸ਼ਨ ਕਰਕੇ ਦਵਾਂਗੇ 3630।
36 ਦੀ।
ਸਾਡੇ ਮੁਤਾਬਕ ਤਿਆਰ ਕਰਵਾਓ, ਅਸੀਂ ਓਰੀਜਨਲ tractor ਨਾਲ ਕੋਈ ਛੇੜਛਾੜ ਨਹੀਂ ਕਰਨੀ। tractor ਕੱਲ੍ਹ ਨੂੰ ਤੁਸੀਂ ਉਹਦਾ ਅਸੀਂ ਪੰਪ ਲਾ ਕੇ ਅਸੀਂ ਆਪਦਾ ਪੰਪ ਲਾ ਦੇਣਾ, ਮਾਈਕੋ ਲਾਉਣਾ ਪੰਪ, ਉਹਦੇ ਨਾਲ ਕੋਈ ਛੇੜਛਾੜ ਅਸੀਂ ਹੋਰ ਨਹੀਂ ਕਰਨੀ।
ਠੀਕ ਹੈ।
ਸੈਟਿੰਗ ਕਰਕੇ ਦੇਣੀ ਆ, ਦੂਜੇ ਗੇਅਰ ਦੇ ਵਿੱਚ ਚੱਲੂਗਾ, 1600-1700 ਚੱਕਰ ਤੇ ਚੱਲੂਗਾ, ਜਿਹੜਾ ਆਪਾਂ ਨੂੰ 2200-2300 2000 ਤੋਂ ਆਪ ਹੀ ਰੱਖਣਾ ਪੈਂਦਾ ਹੈਗਾ ਰੋਟਰ ਪੰਪ।
ਤੇ ਚਲਾਉਣਾ ਪੈਂਦਾ, ਆਪ ਰੱਖਣਾ ਪੈਂਦਾ।
ਮੈਂ ਆਪਾਂ ਆਪ ਖੁਦ ਹੀ ਚਲਾਇਆ ਨਾ ਬਈ, ਨਾਲੇ ਤਾਂ ਉਹਨਾਂ ਡੀਜ਼ਲ ਖਰਚਾ ਘਟੂਗਾ, ਨਾਲੇ ਉਹ ਜਾਇਜ਼ ਪੈਸਿਆਂ ਦੇ ਵਿੱਚ ਬੰਦਿਆਂ ਨੂੰ ਆਪਾਂ ਕਰਕੇ ਦੇਵਾਂਗੇ ਜੇ ਕਿਸੇ ਵੀਰ ਨੇ ਕਰਾਉਣਾ ਹੈਗਾ।
ਬਿਲਕੁਲ।
ਗਾਰੰਟੀ ਆ ਵੀ ਦੂਜੇ ਗੇਅਰ ਦੇ ਵਿੱਚ ਚੱਲੂਗਾ। ਵੱਧ ਤੋਂ ਵੱਧ ਐਂ ਨਹੀਂ ਬਾਹਲਾ ਆਪਾਂ ਕਹਿੰਦੇ ਨਹੀਂ, 14-15 ਕਿੱਲਿਆਂ ਦੀ ਗਾਰੰਟੀ ਮੈਂ ਲੈਂਦਾ ਗਾ ਜੇ ਬੰਦਾ ਟਾਈਮ ਨਾਲ ਸਟਾਰਟ ਕਰਦਾ ਇੱਕ ਦਿਨ ਦੇ ਵਿੱਚ।
ਅੱਛਾ, ਇੱਕ ਦਿਨ ਦੇ ਵਿੱਚ ਬਜਾਈ ਦੀ।
7-8 ਕਿੱਲੇ ਬੀਜਦੇ ਆ, ਹੁਣ ਆਪਾਂ ਕਹਿਣ ਨੂੰ ਆਪਾਂ 17 ਬੀਜੇ ਆ, ਤਾਂ ਕਰਕੇ ਆਪਾਂ 17 ਨਹੀਂ ਕਿਹਾ, ਕਿਉਂਕਿ ਆਪਣੇ ਚਲਾਉਣ ਦੇ ਹੋਰ ਦੇ ਚਲਾਉਣ 'ਚ ਕੋਈ ਫਰਕ ਹੋ ਸਕਦਾ, ਤਾਂ ਕਰਕੇ ਆਪਾਂ 2 ਕਿੱਲੇ ਪਹਿਲਾਂ ਹੀ ਘੱਟ ਕਹਿੰਦੇ ਆ ਵੀ 14 ਤੋਂ 15 ਦੀ ਆਪਾਂ ਗਾਰੰਟੀ ਲੈਂਦੇ ਹਾਂ।
ਫਰਕ ਹੋ ਸਕਦਾ। ਠੀਕ ਹੈ।
3630 ਸਪੈਸ਼ਲ ਦੇਖੋ, 5620 ਤਾਂ ਆਈ ਵੱਡੇ ਗਏ tractor, 3630 ਨੂੰ ਇਹ ਪ੍ਰੋਬਲਮ ਹੈਗੀ ਹੈਗੀ ਕਿਉਂਕਿ tractor ਛੋਟਾ, ਇੰਪਲੀਮੈਂਟ ਵੱਡੇ ਹੋ ਗਏ, ਉਹਦੀ ਸੈਟਿੰਗ ਹੀ ਇਸ ਹਿਸਾਬ ਦੀ ਆ ਵੀ ਉਹਨੂੰ ਮਾਈਕੋ ਹੀ ਪੰਪ ਠੀਕ ਸੂਟ ਕਰਦਾ।
ਉਹ ਆਈ ਵੱਡੇ ਗਏ, ਉਹ ਤਾਂ ਸੁਪਰ ਸੀਡਰ ਵੀ ਵੱਡਾ ਪਊ ਉਹਦੇ ਤਾਂ। ਹਾਂ। ਵੱਡੇ ਹੋ ਗਏ।
ਅੱਜ ਕੱਲ੍ਹ ਬਹੁਤ ਛੇੜਛਾੜ ਹੋ ਰਹੀ ਆ, ਆਪਾਂ ਦੇਖਦੇ ਆ ਨਾ ਬਈ, ਆਪਾਂ ਦੇਖੋ ਸਾਰੇ ਵਧੀਆ ਕਰਦੇ ਆ, ਆਪਾਂ ਕਿਸੇ ਨੂੰ ਮਾੜਾ ਨਹੀਂ ਕਹਿੰਦੇ।
ਅੱਛਾ। ਹਾਂ ਹਾਂ, ਬਹੁਤ ਬਹੁਤ ਤਰ੍ਹਾਂ ਤਰ੍ਹਾਂ ਦੇ ਵੀਡੀਓ। ਹਾਂ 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 ਹਾਂ।
ਆਪਾਂ ਤਾਂ ਸਿਰਫ ਆਪਦਾ ਜਿਹੜਾ ਆਪਾਂ ਚਲਾ ਕੇ ਦੇਖਿਆ ਵਾ ਜਾਂ ਆਪਦਾ ਆਪਦੀ ਹੱਥੀਂ ਕਰਿਆ ਵਾ, ਉਹਦੇ ਨਾਲ ਮੈਨੂੰ ਇੰਨਾ ਫਰਕ ਪੈ ਗਿਆ ਵੀ ਜਿੱਥੇ ਯਾਰ ਉਹ 10 ਲੀਟਰ ਖਾਂਦਾ ਸੀ, 7 7.25 ਲੀਟਰ ਤੇ ਤਾਂ ਊਂ ਆ ਗਿਆ ਸੀ।
ਹੂੰ ਹੂੰ ਹੂੰ।
ਨਾਲੇ ਉਹ tractor ਦੀ ਜਾਨ ਬਹੁਤ ਸੌਖੀ ਹੋ ਗਈ, ਦੂਜੇ ਗੇਅਰ 'ਚ ਚੱਲਣਾ, 1600-1700 ਚੱਕਰ ਤੇ ਚੱਲਣਾ, tractor ਦੀ ਸੈਟਿੰਗ ਬਹੁਤ ਸੋਹਣੀ ਆਉਂਦੀ ਆ ਜੇ ਕਿਸੇ ਵੀਰ ਨੇ 3630 ਦਾ ਕਰਾਉਣਾ।
ਠੀਕ ਹੈ, ਚੱਕਰ ਤੇ ਚੱਲਣਾ। ਕਰਵਾਉਣਾ ਤਾਂ ਉਹ ਚੀਜ਼ ਦੀ ਵੀ ਆਪਸ਼ਨ ਹੈਗੀ ਹੈ।
ਨਾਲੇ ਖਰਚਾ ਬਈ ਐਂ ਮੰਨ ਕੇ ਚਲੋ ਵੀ ਉਹਦਾ ਵੀਰੇ ਮੰਨ ਕੇ ਚਲੋ 45,000 ਰੁਪਈਆ ਸਾਰਾ ਸਾਡਾ ਵਿੱਚ ਹੀ ਲੇਬਰ,
ਕਿ ਕਿੰਨਾ ਕੁ ਖਰਚਾ ਐਸਟੀਮੇਟ ਮੰਨ ਕੇ ਚੱਲੀਏ ਉਹਦਾ? ਠੀਕ ਹੈ, ਜਾਣੀ ਉਹਨਾਂ ਕੁ ਤਾਂ ਇੱਕ ਸੀਜ਼ਨ ਦੇ ਵਿੱਚ ਤੇਲ ਤੋਂ ਚੋਂ ਕੱਢ ਦੂਗਾ।
ਤੇਲ ਦਾ ਕੱਢੂਗਾ ਵੀਰੇ ਉਹ।
ਹਾਂ, ਤੇਲ ਦਾ ਕੱਢੂਗਾ,
ਨਾਲੇ ਤੁਸੀਂ ਇਹ ਦੇਖੋ ਵੀ ਚਲਾਉਣ ਵਾਲੇ ਬੰਦੇ ਨੂੰ ਸ਼ਾਂਤੀ ਬਹੁਤ ਆ ਜਾਂਦੀ ਆ, ਜਦੋਂ 2100 ਚੱਕਰ ਤੇ tractor ਚੱਲਦਾ ਨਾ, ਬੰਦੇ ਦਾ ਉਹੀ ਉਹ ਹੋਇਆ ਰਹਿੰਦਾ। ਉਹੀ tractor ਜਦੋਂ 1600-1700 ਚੱਕਰ ਤੇ ਚੱਲੂਗਾ ਤੇ ਤੁਰੂਗਾ ਜ਼ਿਆਦਾ, ਬੰਦੇ ਦਾ ਮਨ ਉਹੀ ਖੁਸ਼ ਹੋਈ ਜਾਂਦਾ ਗਾ ਵੀ ਯਾਰ ਵਧੀਆ ਨਜ਼ਾਰਾ ਜਾਈ ਜਾਂਦਾ ਜਿਵੇਂ ਆਪਣੇ ਹੁਣ ਚੱਲਦੇ।
ਆਰਾਮ ਨਾਲ ਚੱਲੂਗਾ, ਉਹੀ ਖੁਸ਼ ਰਹੂਗਾ। ਹਾਂ। ਸਹੀ ਸਹੀ ਹੈ, ਸਹੀ ਹੈ।
ਨਾਲੇ ਆਪਣਾ ਤਾਂ ਬਾਈ ਇੱਕ ਹੋਰ ਆ ਗੁਰਪ੍ਰੀਤ, ਪੰਜ ਪਾਵਰ ਆਪਣਾ ਤਾਂ ਏਸੀ ਵੀ ਖਾਂਦਾ ਸੀਗਾ ਜਿਹੜਾ ਸੈਂਪਲ, ਹਾਂ ਤਾਂ ਵੀ 7 7 7.25 ਲੀਟਰ ਖਾਂਦਾ ਸੀ।
ਹਾਂ ਹਾਂ, ਤਾਂ ਵੀ tractor 7 7.5 ਖਾਂਦਾ ਸੀ। ਕਿਆ ਬਾਤ ਹੈ। ਹਾਂ,
ਜਦੋਂ ਹੁਣ ਇਹ ਤਾਂ ਪੰਜ ਪਾਵਰ ਉਹ ਵੀ ਵੱਧ ਜਾਣੀ ਆ ਬਿਨਾਂ ਏਸੀ ਤੋਂ।
ਬਿਨਾਂ ਏਸੀ ਤੋਂ।
ਹਾਂ, ਇਹ ਯਾਨੀ ਕਿ ਜ਼ਰੂਰ ਆਪਾਂ ਵੀ ਘੱਟ ਪੈਸਿਆਂ 'ਚ ਬੰਦਿਆਂ ਦਾ ਫਾਇਦਾ ਕਰੀਏ।
ਫਾਇਦਾ ਹੋ ਜਾਊਗਾ। ਤੇ ਬਾਈ ਤੁਸੀਂ ਬੇਫਿਕਰ ਹੋ ਕੇ ਇੱਥੇ ਆ ਸਕਦੇ ਹੋਗੇ। ਸੰਘੇੜੇ ਜਿਹੜਾ ਗੁਰੂ ਗੋਬਿੰਦ ਸਿੰਘ ਕਾਲਜ ਆ, ਜਿਹੜਾ ਗੁਰੂ ਗੋਬਿੰਦ ਸਿੰਘ ਕਾਲਜ ਆ ਨਾ ਸੰਘੇੜੇ, ਉੱਥੇ ਬਿਲਕੁਲ ਸਾਹਮਣੇ ਬਾਈ ਹੋਰਾਂ ਦਾ ਜਿਹੜਾ ਸ਼ੋਰੂਮ ਆ, ਵਰਕਸ਼ਾਪ ਹੈਗੀ, ਤੇ ਤੁਸੀਂ ਆ ਸਕਦੇ ਹੋਗੇ।
ਜਾਣੇ ਇਕੱਠੇ ਫੋਟੋ ਖਿਚਾ ਕੇ।
ਠੀਕ ਠੀਕ ਠੀਕ, ਮੇਰੇ ਨਾਨਕਿਆਂ ਤੋਂ ਫਿਰ ਤਾਂ।
ਤੁਹਾਨੂੰ ਸਿੱਧੂ ਵਾਲਾ ਪਿੰਡ। ਅੱਛਾ ਜੀ, ਅੱਛਾ ਜੀ।
ਤੇ ਆਪਣਾ ਕਿਹੜਾ tractor ਹੈ?
911 ਜੀ।
911। ਠੀਕ ਠੀਕ, ਕਿਵੇਂ ਚੱਲਦਾ, ਕੀ ਫਰਕ?
ਬਹੁਤ ਵਧੀਆ ਜੀ, ਬਹੁਤ।
ਕਿਹੜਾ ਮਾਡਲ ਆਪਣਾ tractor?
ਇਹ 90 ਮਾਡਲ ਆ ਜੀ।
ਠੀਕ ਹੈ।
ਕੰਪਲੀਟ ਤਿਆਰ ਕਰਾਇਆ ਸਾਰਾ A to Z।
ਠੀਕ ਹੈ।
ਹਾਂਜੀ, ਨਟ ਨਟ ਚੈੱਕ ਕਰਿਆ, ਆਪਣਾ ਮਿਸਤਰੀ ਖੜੇ ਆ।
ਤੇ ਠੀਕ ਹੈ।
ਕਾਕਾ ਸਿੰਘ ਇਹਨਾਂ ਤੇ, ਬਾਕੀ ਬੋਡੀ ਪਾਈ ਇਹਨਾਂ ਨੇ ਸਾਰਾ। ਟੋਟਲ ਬਾਈ ਸਵਰਨ ਹੋਰਾਂ ਨੇ ਕੀਤਾ ਜੀ, ਬਹੁਤ ਵਧੀਆ।
ਠੀਕ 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 ਠੀਕ। ਉਹਦੇ ਵਿੱਚ ਕਿਵੇਂ DI ਵੀ ਕੀਤਾ, ਲਿਫਟ ਦਾ ਕੰਮ ਵੀ ਹੋ ਗਿਆ, ਪਾਵਰ ਸਟੀਅਰਿੰਗ ਵੀ ਹੋ ਗਿਆ?
ਨਹੀਂ, DI ਪਹਿਲਾਂ ਸੀਗਾ ਜੀ, ਪਹਿਲਾਂ ਸੀਗਾ ਹਾਂਜੀ।
ਪਹਿਲਾਂ ਸੀਗਾ, ਅੱਛਾ।
ਲਿਫਟ ਦਾ ਤੇ ਆਪਣਾ ਪਿਛਲਾ ਚੱਕਾ ਚੁੱਕਾ ਦਾ ਸਾਰਾ ਟੋਟਲ ਜੀ ਇਹਨਾਂ ਨੇ ਕਰਿਆ।
ਠੀਕ ਹੈ। ਠੀਕ ਹੈ। ਤੇ ਕਿਵੇਂ ਹੁਣ ਚਲਾਈ ਦੇ ਵਿੱਚ ਫਰਕ ਪਿਆ?
ਹਾਂਜੀ ਹਾਂਜੀ। ਮੈਂ ਕਹਿੰਦਾ ਇਹ ਕਾਹਨੂੰ ਕਾਹਨੂੰ 22 ਤਵੀਆਂ ਪਾ ਕੇ ਐਂ ਕਹਿੰਦਾ ਬਈ ਪਿਛਲੇ ਆ ਜੇ ਨਵਾਂ ਏਜੰਸੀ ਵਾਲਾ ਜਿਹੜਾ ਹੁੰਦਾ।
ਹਾਂ, ਠੀਕ ਹੈ, ਜਾਨੀ ਨਜ਼ਾਰਾ ਆ ਗਿਆ।
ਹਾਂ ਜੀ, ਮਾਣ ਆ ਜੀ, ਮੈਂ ਕਹਿੰਦਾ ਮਾਣ ਆ tractor ਦਾ।
ਅੱਛਾ, ਹਾਂ, ਚਲੋ ਜਦੋਂ ਇੰਨਾ ਦਿਲ ਖੁਸ਼ ਹੁੰਦਾ ਤਾਂ ਉਦੋਂ ਪੈਸੇ ਲੱਗੇ ਹੋਰ ਸਾਰੀਆਂ ਚੀਜ਼ਾਂ ਭੁੱਲ ਜਾਂਦੀਆਂ ਹਨਾ।
ਹਾਂਜੀ ਹਾਂ, ਭੁੱਲ ਜਾਂਦੇ, ਭੁੱਲ ਜਾਂਦੇ। ਮੈਂ ਪਹਿਲਾਂ ਵੀ 86 ਚ ਲਿਆ ਸੀਗਾ ਜੀ 911, ਉਦੋਂ ਪੰਪ ਆਉਂਦਾ ਸੀਗਾ ਮੋਟਰ ਪਾਲ ਦਾ, ਉਹਨਾਂ ਦੀ ਖਿਚਾਈ ਬਹੁਤ ਸੀਗੀ।
ਹਾਂ, ਠੀਕ ਹੈ। ਅੱਛਾ, ਹਾਂ, ਮੋਟਰ ਪਾਲ ਦਾ ਪੰਪ। ਹੂੰ
ਉਹ ਚੱਲ ਕੁਦਰਤੀ ਪੈ ਗਿਆ।
ਹੂੰ
ਉਦੋਂ ਮੈਂ ਮਨ ਚ ਆਇਆ, ਮੈਂ ਜਦੋਂ ਆਪਣਾ ਸਿੱਧੂ ਮੂਸੇ ਵਾਲੇ ਨੇ ਤਿਆਰ ਕਰਾਇਆ, ਮੈਂ ਕਿਹਾ ਵੀ ਆਪਾਂ ਵੀ ਹੁਣ ਦੁਬਾਰੇ ਲਈਏ।
ਹੂੰ ਹਾਂ, ਇੱਕ ਚੀਜ਼ ਹੋਰ ਹੈ ਜੀ, ਜਿਹਨੂੰ 911 ਦੇ ਨਾਲ ਮੋਹ ਪਿਆ ਹੋਇਆ ਉਹਨੂੰ ਹੋਰ ਚੀਜ਼ ਚੰਗੀ ਨਹੀਂ ਲੱਗਦੀ, ਪਤਾ ਨਹੀਂ ਕੀ ਗੱਲ ਹੈ।
ਹਾਂਜੀ ਹਾਂਜੀ। ਨਹੀਂ, tractor 'ਚ ਕੁਆਲਿਟੀਆਂ ਨਹੀਂ ਜੀ ਕਿਆ ਫਿਰ।
ਹਾਂ, ਕਿਉਂਕਿ ਮੇਰੇ ਪਿੰਡ ਦੇ ਵਿੱਚ ਵੀ ਦੋ ਤਿੰਨ ਬੰਦੇ ਹੈਗੇ, ਉਹ 911 ਨੂੰ ਛੱਡਦੇ ਨਹੀਂ।
ਹਾਂਜੀ, ਅਸਲ ਚੀਜ਼ ਪਤਾ ਕੀ ਹੈ ਜੀ, ਇੱਕ ਤਾਂ ਇਹ tractor ਦੀ ਲੰਬਾਈ ਬਹੁਤ ਹੈ ਜੀ। tractor ਦੀ ਲੰਬਾਈ ਹੋਣ ਕਰਕੇ ਨਾ tractor ਖੜੇ ਨਹੀਂ ਹੁੰਦੇ, ਜਿਹੜਾ ਮਰਜ਼ੀ ਸੰਦ ਪਾ ਦਿਓ, ਤਕੜੇ ਤੋਂ ਤਕੜਾ, ਹਰੇਕ ਵਾਸਤੇ ਬਹੁਤ ਵਧੀਆ।
ਹਾਂ, ਠੀਕ ਹੈ, ਤਕੜੇ ਤਕੜਾ। ਹਾਂ, ਬਾਕੀ ਜਿਵੇਂ ਜਿਵੇਂ ਨਵੀਂ ਮਸ਼ੀਨਰੀ ਆ ਰਹੀ ਹੈ ਤਾਂ ਉਹ ਮਸ਼ੀਨਰੀ ਨੂੰ ਚਲਾਉਣ ਵਾਸਤੇ ਜਿੰਨੀਆਂ ਕੁ ਚੀਜ਼ਾਂ ਚਾਹੀਦੀਆਂ ਨੇ ਉਹ ਇਹਦੇ ਵਿੱਚ ਪਹਿਲਾਂ ਹੀ ਹੈਗੀਆਂ ਨੇ।
ਪਹਿਲਾਂ ਹੈਗਾ ਜੀ, ਹਾਂ, ਇਹਦਾ ਕੰਪਨੀ ਬਣਿਆ, ਕੰਪਨੀ ਬਣਿਆ।
ਹਾਂ,
ਬਾਕੀ
ਜਿਵੇਂ ਹੁਣ ਸੁਪਰ ਸੀਡਰ ਵਾਸਤੇ ਕਈ ਟਰੈਕਟਰਾਂ ਦਾ ਤੋਰਾ ਵਾਹਲਾ ਜ਼ਿਆਦਾ ਸੀ, ਤਾਂ ਇਹਦੇ ਵਿੱਚ ਕੋਈ ਕੁਛ ਚੀਜ਼ ਕਰਨ ਦੀ ਲੋੜ ਨਹੀਂ, ਬਸ ਪਾ ਲਓ ਵਿੱਚ।
ਉਹ ਲੋੜ ਨਹੀਂ ਪੈਂਦੀ ਜੀ, ਲੋੜ ਇਹਦਾ ਕੁਦਰਤ ਵੱਲੋਂ ਬਸ, ਜਾਂ ਕੰਪਨੀ ਨੇ ਮੰਨ ਕੇ ਚਲੋ ਉਦੋਂ ਕੋਈ ਉਹਨਾਂ ਦਾ ਕੋਈ ਇੰਜੀਨੀਅਰ ਚੰਗਾ ਸੀਗਾ ਜਿਹਨੇ ਬਸ ਉਦੋਂ ਸ਼ੁਰੂ ਤੋਂ ਹੀ ਲਾ ਕੇ ਚੀਜ਼ਾਂ।
ਹਾਂ ਹਾਂ, ਚੀਜ਼ਾਂ, ਹਾਂ, ਸ਼ੁਰੂ ਤੋਂ ਹੀ। ਹਾਂ, ਕਿਉਂਕਿ ਇਹ tractor ਹਰ ਥਾਂ ਤੇ ਕਾਮਯਾਬ ਆ, ਚਾਹੇ ਕਿਸੇ ਮਤਲਬ ਆਪਾਂ ਟਰੈਂਚ ਪੱਟਣ ਵਾਲੀ ਮਸ਼ੀਨ ਤੇ ਲਾਉਣਾ, ਖਾਲੀ ਖੂੜੀ ਵਾਲੀ ਤੇ, ਕਿਉਂਕਿ ਇਹਦੀਆਂ ਸਪੀਡਾਂ ਬਾਹਲੀਆਂ ਵੱਧ ਨੇ।
ਹਾਂਜੀ ਹਾਂਜੀ ਹਾਂਜੀ
ਡਿਸਟ੍ਰੀਬਿਊਟਰ ਆ, ਡਿਸਟ੍ਰੀਬਿਊਟਰ ਬਾਅਦ ਹੀ ਪਹਿਲੀ ਕੰਪਨੀ ਨੇ ਦਿੱਤਾ ਹੋਇਆ।
ਪਹਿਲੀ ਕੰਪਨੀ ਨੇ ਦਿੱਤਾ ਹੋਇਆ। ਹਾਂ, ਹਰ ਚੀਜ਼ਾਂ ਮਤਲਬ ਪੂਰਾ ਤਸੱਲੀ ਹੋ ਗਈ ਮਨ ਨੂੰ, ਹਨਾ।
ਹਾਂਜੀ ਹਾਂਜੀ। ਪੂਰੀ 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 ਮਨ ਤਸੱਲੀ ਹੈ ਜੀ।
ਚਲੋ ਬਹੁਤ ਵਧੀਆ ਲੱਗਿਆ ਤੁਹਾਡੇ ਤੋਂ ਆਹ ਗੱਲ ਸੁਣ ਕੇ, ਕਿਉਂਕਿ ਇਹ ਗੱਲ ਦੇ ਨਾਲ ਹੁਣ ਜਿਹੜੇ ਵੀਰ ਹੋਰ ਕੋਈ ਇੱਛਾ ਰੱਖ ਰਹੇ ਨੇ ਕੰਮ ਕਰਵਾਉਣ ਦੀ, ਤਾਂ ਉਹਨਾਂ ਨੂੰ ਵੀ ਤਸੱਲੀ ਹੋ ਜੂ ਇਸ ਚੀਜ਼ ਨਾਲ।
ਉਹ ਹਾਂਜੀ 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 ਹਾਂਜੀ।
ਹਾਂ, ਆਪਾਂ ਮਤਲਬ ਕਿਹੜਾ ਕਿਹੜਾ ਕੰਮ ਆ ਜਿਹੜਾ tractor ਦਾ ਤੁਸੀਂ ਸਾਂਭ ਰਹੇ ਹੋ ਹੁਣ?
ਸਾਂਭ ਤਾਂ ਅਸੀਂ ਸਾਰਿਆਂ ਦੇ ਕੰਮ ਕਰਦੇ ਹਾਂ ਜੀ, ਅਸੀਂ ਤਾਂ ਵੀ ਐਸ ਰੋਡ ਕਰਕੇ ਵੀ ਸਵਰਨ ਸਿੰਘ ਮਿਸਤਰੀ ਦੇ ਨਾਲ ਆਇਆ। ਤੇ ਵੀ ਜਿਹੜਾ ਪਹਿਲਾ DI tractor ਕਰਿਆ ਸੀ 94 ਦੇ ਵਿੱਚ, ਇਹਨਾਂ ਨੇ ਕਰਿਆ ਸੀ ਸਾਰਿਆਂ ਨੂੰ ਪਹਿਲਾਂ।
ਠੀਕ ਹੈ। ਠੀਕ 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 ਹੈ।
ਇੱਕ ਤਾਂ ਸਵਰਨ ਸਿੰਘ ਮਿਸਤਰੀ, ਇੱਕ ਕਾਕਾ, ਇੱਕ ਬਲਬੀਰ, ਤੇ ਮਤਲਬ ਦੂਜੇ ਨੰਬਰ ਤੇ ਕਰਿਆ ਸੀ ਅਸੀਂ।
ਠੀਕ ਹੈ।
ਹਾਂਜੀ ਹਾਂ,
ਤੁਹਾਨੂੰ ਵੀ ਜਾਣੀ ਲੰਮਾ ਟਾਈਮ ਹੋ ਗਿਆ ਇਸ ਲਾਈਨ 'ਚ, ਕਿੰਨੇ ਸਾਲ ਹੋ ਗਏ ਹੋਣਗੇ?
ਹਾਂਜੀ ਹਾਂ, ਬਹੁਤ ਚਿਰ ਹੋ ਗਿਆ।
ਤੁਸੀਂ ਐਂ ਦੇਖ ਲਓ, 12 ਸਾਲ ਦੀ ਮੇਰੀ ਉਮਰ ਸੀ, ਹੁਣ ਮੈਨੂੰ ਮਤਲਬ ਲੱਗ ਗਿਆ 46ਵਾਂ ਸਾਲ ਜੀ।
ਠੀਕ ਹੈ।
ਹਾਂ, 5 ਕਲਾਸਾਂ ਪੜ੍ਹਿਆ ਸੀ ਬਸ।
ਅੱਛਾ, 5 ਕਲਾਸਾਂ ਕਰਨ ਤੋਂ ਬਾਅਦ 12 ਸਾਲ ਦੀ ਉਮਰ ਦੇ ਵਿੱਚ ਇਸ ਲਾਈਨ 'ਚ ਪੈ ਗਏ।
ਇਹ ਲਾਈਨ 'ਚ ਪੈ ਗਿਆ। ਮੇਰਾ ਚਾਚਾ ਸੀ ਆਪਣਾ ਗ੍ਰਾਈਂਡਰ ਵਾਲਿਆਂ ਦੇ ਲੱਗਿਆ ਪਿਆ।
ਅੱਛਾ।
ਉਹ ਮੈਨੂੰ ਲੈ ਕੇ ਗਿਆ ਸੀ।
ਠੀਕ ਹੈ, ਜਾਣੀ ਆਪਾਂ ਕਹਿ ਸਕਦੇ ਹਾਂ ਵੀ 30 ਸਾਲ ਤੋਂ ਉੱਤੇ ਦਾ ਹੋ ਗਿਆ ਐਕਸਪੀਰੀਅੰਸ, ਹਨਾ?
ਹਾਂ ਜੀ ਹਾਂ, 30 ਸਾਲ ਤੋਂ ਉੱਪਰ ਹੋ ਗਿਆ ਜੀ। ਤੇ ਪਰਮਜੀਤ ਸਿੰਘ ਮਿਸਤਰੀ ਖਾਲਸਾ, ਉਹ ਮੇਰਾ ਉਸਤਾਦ ਆ ਉਹ।
ਠੀਕ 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 ਹੈ।
ਹਾਂ ਜੀ ਹਾਂ।
ਤੇ 30 ਸਾਲ ਦੇ ਵਿੱਚ ਤਾਂ ਬੰਦੇ ਨੂੰ ਜੇ ਕਹਦੇ ਵੀ ਅੱਖਾਂ ਮੀਚ ਕੇ ਵੀ ਅਗਲਾ ਹੱਥ ਲਾ ਕੇ ਦੱਸ ਦਿੰਦਾ ਹਨਾ ਵੀ ਇਹਨੂੰ ਕੀ ਚੀਜ਼ ਹੈ, ਕੀ ਮਰਜ਼ ਹੈ ਇਹਨੂੰ।
ਹਾਂ ਜੀ ਹਾਂ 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 ਹਾਂ
ਸੋ ਮੈਂ ਕਹਿੰਦਾ ਹੁਣ ਜਿਸ ਤਰ੍ਹਾਂ ਦੀ ਤੁਹਾਡੀ ਟੀਮ ਹੋ ਗਈ ਐਡੀ ਤਕੜੀ, ਹੁਣ ਤੁਹਾਨੂੰ ਕੰਪਨੀ ਕੰਪਨੀ ਚਲਾਉਣੀ ਚਾਹੀਦੀ ਹੈ ਨਵੀਂ tractor ਵਾਲੀ ਕੋਈ, ਠੀਕ ਹੈ?
ਇਸੇ ਕਰਕੇ ਬਈ ਆਪਾਂ ਗਾਰੰਟੀ ਦਿੰਦੇ ਹਾਂ ਸਾਲ ਦੀ।
ਹਾਂ, ਕਿਉਂਕਿ ਹੁਣ ਤੁਹਾਨੂੰ ਤਾਂ ਨਾ ਮਤਲਬ ਕੋਈ tractor ਆਪਦਾ ਹੀ ਤਿਆਰ ਕਰਕੇ ਤੇ ਫਿਰ ਕੋਈ ਕੰਪਨੀ ਕੰਪਨੀ ਸਟਾਰਟ ਕਰੋ, ਹੁਣ ਲਾਂਚ
ਹਾਂ ਜੀ।
ਨਹੀਂ ਗੁਰਪ੍ਰੀਤ ਬਾਈ, ਇਹ ਤੇ ਚੱਲ ਰਿਹਾ ਸਾਡਾ, ਅਸੀਂ ਸੋਚਿਆ ਵਾ ਇੱਕ ਦੋ ਚੀਜ਼ਾਂ ਵੀ ਬਲਾਕ ਆਹ ਚੀਜ਼ ਦਾ ਜ਼ਿਆਦਾ ਵਧੀਆ, ਇੰਜਣ ਆਹ ਵਧੀਆ, ਜਾਂ ਆਪਾਂ ਬੈਕ ਜਿਵੇਂ ਹੁਣ ਫੋਰਡ ਦੇ
ਕਰੋ ਕੁਛ। ਠੀਕ ਹੈ। ਹੂੰ
ਚਾਰੇ ਬ੍ਰੇਕ, ਚਾਰੇ ਚੱਕਣ ਬ੍ਰੇਕ ਲਾ।
ਚਾਰੇ ਚੱਕਿਆਂ ਨੂੰ ਆਪਾਂ ਜਿਹੜਾ ਫੋਰ ਵੀਲਰ ਚਾਰੇ ਚੱਕਿਆਂ ਨੂੰ ਬ੍ਰੇਕ ਵੀ ਕਰਨੇ ਆ, ਤੇ ਜਿਵੇਂ ਹੁਣ ਫੋਰਡ ਆ ਗਿਆ ਉਹਦੇ ਵੀ ਡਿਸਕ ਬ੍ਰੇਕਾਂ ਕਰਨੀਆਂ, ਉਹ ਤੁਹਾਨੂੰ ਦੱਸਿਆ ਵੀ ਆਪਣਾ ਬਾਨਾ ਦਿੱਤਾ ਵਾ ਸਾਰਾ CNC 'ਚ ਬਣੂਗਾ ਉਹ, ਤੇ ਉਹਦੇ ਵੀ ਬਾਹਰੋਂ ਬ੍ਰੇਕਾਂ ਲੱਗਦੀਆਂ ਕਰਾਂਗੇ।
ਹੂੰ ਠੀਕ ਹੈ। ਹਾਂ, ਠੀਕ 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 ਹੈ। ਹਾਂ,
ਯਾਨੀ ਕਿ ਰੋਜ਼ ਦੀ ਰੋਜ਼ ਬਾਈ ਅਸੀਂ ਜੋ ਬਹਿੰਦੇ ਹਾਂ ਦਿਮਾਗ 'ਚ ਚੱਲੀ ਜਾਂਦਾ ਰਹਿੰਦਾ।
ਮਤਲਬ ਜਦੋਂ ਹੁਣ ਇੰਨੇ ਬੰਦਿਆਂ ਦੇ ਦਿਮਾਗ ਦੇ ਵਿੱਚ ਚੀਜ਼ਾਂ ਚੱਲਦੀਆਂ ਰਹਿੰਦੀਆਂ ਨੇ ਤਾਂ ਹਰ ਬੰਦਾ ਕਹਿੰਦਾ ਵੀ ਯਾਰ ਵੀ ਆਹ ਕਰੋ, ਆਹ ਕਰੋ, ਆਹ ਕਰੋ, ਤੁਸੀਂ ਹੁਣ।
ਹਾਂ ਹਾਂ, ਉਹ ਰੋਜ਼ ਦੀ ਰੋਜ਼ ਦੇਖੋ ਬੰਦਾ ਸਿੱਖਦਾ ਰਹਿੰਦਾ। ਸਭ ਤੋਂ ਵੱਡੀ ਗੱਲ ਤਾਂ ਇਹ ਆ ਵੀ ਬੰਦਾ ਕੋਈ ਵੀ ਪੂਰਨ ਨਹੀਂ ਹੁੰਦਾ ਗਾ, ਡੇਲੀ ਕੋਈ ਨਾ ਕੋਈ ਨਵੀਂ ਗੱਲ ਸਿੱਖਣ ਨੂੰ ਮਿਲਦੀ ਆ।
ਹਾਂ, ਪੂਰਨ ਨਹੀਂ ਹੁੰਦਾ। ਹਾਂ, ਆਉਂਦੀ ਆ, ਆਉਂਦੀ ਆ, ਬਿਲਕੁਲ।
ਤੇ ਲੋੜ ਕਾਢ ਦੀ ਮਾਂ, ਜਦੋਂ ਕੋਈ ਐਂ ਲੱਗਦਾ ਹੁੰਦਾ ਵੀ ਯਾਰ ਇੱਥੇ ਆਹ ਚੀਜ਼ ਦੀ ਲੋੜ ਆ, ਫਿਰ ਉਹਦੀ ਕਾਢ ਬਾਈ ਨਿਕਲ ਹੀ ਆਉਂਦੀ ਆ ਹੌਲੀ ਹੌਲੀ ਫਿਰ ਉਹਦਾ।
ਹੂੰ ਹੂੰ ਤੇ ਬਾਕੀ ਇੱਕ ਚੀਜ਼ ਹੋਰ ਵੀ ਦੇਖੀ ਹੁਣ, ਜਿਵੇਂ ਇੱਥੋਂ ਦੀ ਰੋਡ ਦੇ ਉੱਤੋਂ ਦੀ ਜਾ ਰਹੇ ਨੇ ਜਿੰਨੇ ਵੀ ਹਨਾ ਲੋਕ ਜਾਂਦੇ ਨੇ, ਉਹਨਾਂ ਚੋਂ ਕੋਈ ਨਾ ਕੋਈ ਖੜਦਾ, ਅਗਲਾ ਦੱਸਦਾ ਵੀ ਯਾਰ ਮੇਰੀ ਆਹ ਲੋੜ ਆ, ਮੇਰੀ ਆਹ ਲੋੜ ਆ, ਤਾਂ ਉਹਨਾਂ ਚੀਜ਼ਾਂ ਦੇ ਵਿੱਚੋਂ ਵੀ ਚੀਜ਼ਾਂ ਕੋਈ ਨਿਕਲ ਆਉਂਦੀਆਂ ਨੇ।
ਹਾਂਜੀ ਬਾਈ। ਹਾਂਜੀ ਹਾਂ ਬਾਈ, ਉਸ ਹਿਸਾਬ ਨਾਲ ਹੀ ਹਾਂ ਉਹ ਨਿਕਲ ਆਉਂਦੀਆਂ ਨੇ।
ਕੰਪਨੀਆਂ ਨੂੰ ਬਾਈ ਪਤਾ ਕੀ ਆ ਬਾਈ ਜੀ, ਕੰਪਨੀਆਂ ਨੂੰ ਜਦੋਂ ਆਪਾਂ ਕੋਈ ਨੁਕਸ ਹੁੰਦਾ, ਆਪਾਂ ਕੰਪਨੀਆਂ ਨੂੰ ਜਾ ਕੇ ਦੱਸਦਾ ਵੀ ਇਹ 'ਚ ਆਹ ਪ੍ਰੋਬਲਮ ਆਉਂਦੀ, ਫਿਰ ਉਹ ਕੰਪਨੀ ਉਹ ਚੀਜ਼ ਨੂੰ ਦੂਰ ਕਰ ਜਾਂਦੀ।
ਹੂੰ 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 ਪੈਂਦਾ ਪੈਂਦਾ ਜੀ, ਪੈਂਦਾ, ਕਿਉਂਕਿ ਜਿਹੜਾ ਅਸਲ ਦੇ ਵਿੱਚ ਟੈਸਟਿੰਗ ਹੋਣੀ ਆ ਉਹ ਖੇਤ ਦੇ ਵਿੱਚ ਜਾ ਕੇ ਹੋਣੀ ਆ।
ਇਹ ਚੀਜ਼ ਦਾ ਵੀ ਬਹੁਤ ਫਰਕ ਪੈਂਦਾ। ਹਾਂਜੀ ਹਾਂਜੀ, ਖੇਤ 'ਚ ਜਾ ਕੇ ਹੋਣੀ ਹੈ ਜੀ। ਹਾਂ,
ਕੰਪਨੀ ਵਾਲਾ ਬੰਦਾ ਕਿੰਨਾ ਕੁ ਉਹ 5 ਘੰਟੇ ਚਲਾ ਲੂ, 10 ਘੰਟੇ ਚਲਾ ਲੂ, ਠੀਕ ਹੈ।
10 ਘੰਟੇ। ਹਾਂਜੀ
ਜਿਹੜਾ ਲੰਮਾ ਟਾਈਮ ਚਲਾਉਣਾ ਉਹ ਬੰਦੇ ਨੇ, ਫਾਰਮਰ ਨੇ ਚਲਾਉਣਾ ਗਾ, ਠੀਕ ਹੈ।
ਹਾਂਜੀ।
ਤੇ ਬਾਕੀ ਵੀਰੋ ਆਹ ਜਿਹੜੇ ਨੰਬਰ ਨੇਗੇ, ਇੱਕ ਆਹ ਨੰਬਰ ਹੈਗਾ ਗਾ ਤੇ ਇੱਕ ਇਸ ਪਾਸੇ ਸਕਰੀਨ ਤੇ ਨੰਬਰ, ਇਹਨਾਂ ਨੰਬਰਾਂ ਦੇ ਉੱਤੇ ਤੁਸੀਂ ਗੱਲਬਾਤ ਕਰਕੇ ਵੀਰੋ ਸਵਰਨ ਹੋਰਾਂ ਨਾਲ ਆਪਣਾ ਜਿਹੜਾ ਰਾਬਤਾ ਬਣਾ ਸਕਦੇ ਹੋਗੇ। ਸੰਘੇੜੇ ਮੈਂ ਤੁਹਾਨੂੰ ਇੱਕ ਵਾਰੀ ਫਿਰ ਦੱਸਦਾ ਵੀ ਸਾਹਮਣੇ ਗੁਰੂ ਗੋਬਿੰਦ ਸਿੰਘ ਕਾਲਜ, ਠੀਕ ਹੈ, ਇਸ ਕਾਲਜ ਦੇ ਬਿਲਕੁਲ ਸਾਹਮਣੇ ਬਾਈ ਹੋਰਾਂ ਦਾ ਜਿਹੜਾ ਕੰਮਕਾਜ ਹੈਗਾ, ਤੇ ਤੁਸੀਂ ਆ ਸਕਦੇ ਹੋ ਬੇਫਿਕਰ ਹੋ ਕੇ। ਸਤਿ ਸ਼੍ਰੀ ਅਕਾਲ ਜੀ। ਠੀਕ ਸਵਰਨ ਬਾਈ, ਓਕੇ।
ਠੀਕ ਹੈ ਵੀਰੇ।